ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀ ਇੱਕ ਬਹੁਤ ਜ਼ਿਆਦਾ ਮੁੱਦਾ ਭਖਿਆ ਹੋਇਆ ਹੈ, ਜਿਹਦੇ 'ਚ ਸ੍ਰੀ Guru Nabha Das Ji ਦੇ ਸ਼ੋਭਾ ਯਾਤਰਾ ਦੇ ਉੱਤੇ ਕੁਝ ਲਫ਼ਜ਼ ਜਿਹੜੇ ਆ ਉਹ ਹੱਲਾ ਚਾਹੀਆ ਤੋਂ ਮੀਡੀਆ ਦੇ ਵਿੱਚ ਆਉਂਦੇ ਨੇ। ਉਸ ਤੋਂ ਬਾਅਦ ਇੱਕ ਸਿਟੀ ਦੇ ਵਿੱਚ ਜਿਹੜੀ ਨਵੀਂ ਯਾਤਰਾ ਨਿਕਲੀ ਸੀ, ਪਹਿਲੀ ਵਾਰ ਨਿਕਲੀ ਸੀ, ਉਹਨਾਂ ਦੇ ਜਿਹੜੇ ਸਿਪਾਹ ਸਲਾਰ ਨੇ ਉਹਨਾਂ ਨੇ ਪਿੰਡ ਹੱਲਾ ਵਾਲੀ ਜਿਹੜੀ ਕਮੇਟੀ ਉਹਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਨੇ ਬਹੁਤ ਸਾਰੇ ਜਿਹੜੇ ਐਸੇ ਲਫ਼ਜ਼ ਯੂਜ਼ ਕੀਤੇ ਜਿਹਦੇ ਨਾਲ ਉਹ ਕਾਫੀ ਹਰਟ ਹੋਏ। ਇਸੇ ਚੱਕਰ ਦੇ ਵਿੱਚ ਜਿਹੜਾ ਮਸਲਾ ਆ ਉਹ ਪਹੁੰਚ ਜਾਂਦਾ ਆ ਥਾਣੇ ਪਠਾਣੇ ਤੱਕ ਤੇ ਇਸ ਟਾਈਮ ਸਾਡੇ ਨਾਲ ਰਮੇਸ਼ ਕੁਮਾਰ ਜੀ ਕਾਲੀ ਮੌਜੂਦ ਨੇ, ਜਿਹੜੇ ਕਿ ਸਿਟੀ ਪ੍ਰੈਜ਼ੀਡੈਂਟ ਨੇ ਹੱਲਾ ਵਾਲੀ ਕਮੇਟੀ ਤੋਂ। ਆਪਾਂ ਗੱਲ ਇਹਨਾਂ ਦੇ ਨਾਲ ਕਰਦੇ ਹਾਂ ਤੇ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਕਮੈਂਟਾਂ ਦੇ ਥਰੂ, ਬਹੁਤ ਸਾਰੇ ਸਵਾਲ ਜਿਹੜੇ ਆ ਸਾਨੂੰ ਪਰਸਨਲ ਫੋਨ ਕਰਕੇ ਵੀ ਕੀਤੇ ਗਏ ਤੇ ਬਹੁਤ ਸਾਰੇ ਜਿਹੜੇ ਆ ਮੈਸੇਜ ਵੀ ਸਾਡੇ ਕੋਲ ਪਹੁੰਚਦੇ ਆ ਕਿ ਕੀ ਗੱਲਬਾਤ ਆ, ਕਿਸ ਤਰ੍ਹਾਂ ਦੀ ਗੱਲਬਾਤ ਆ ਤੇ ਕੀ ਗੱਲਬਾਤ ਹੋਈ ਏ। ਉਹ ਸਾਰੇ ਸਵਾਲ ਲੈ ਕੇ ਅਸੀਂ ਰਮੇਸ਼ ਕਾਲੀ ਜੀ ਦੇ ਰੂਬਰੂ ਹੋਏ ਆ। ਤੁਹਾਨੂੰ ਰਮੇਸ਼ ਕਾਲੀ ਜੀ ਦੇ ਰੂਬਰੂ ਕਰਦੇ ਆ ਤੇ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਇਹਨਾਂ ਦੇ ਨਾਲ ਕਰਦੇ ਆ। ਰਮੇਸ਼ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ DPC Punjabi ਤੇ।
ਬਹੁਤ ਬਹੁਤ ਧੰਨਵਾਦ। ਗੋਸਵਾਮੀ ਸ਼੍ਰੀ Guru Nabha Das ਮਹਾਰਾਜ ਕੀ। ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਨੂੰ ਇੱਥੇ ਬੁਲਾਇਆ ਤੇ ਅਸੀਂ ਸ਼ੁਕਰਗੁਜ਼ਾਰ ਹਾਂ। ਖਾਸ ਕਰ ਜਿਹੜੀ 7 ਤਰੀਕ ਨੂੰ ਸ਼ੋਭਾ ਯਾਤਰਾ ਨਿਕਲੀ ਹੈ, ਉਹਦੇ ਵਿੱਚ ਵੱਡੀ ਤਾਦਾਦ ਵਿੱਚ 6 ਨੂੰ ਵੀ ਨਿਕਲੀ ਹੈ ਤੇ 7 ਨੂੰ ਵੀ ਨਿਕਲੀ ਹੈ। ਵੱਡੀ ਤਾਦਾਦ ਵਿੱਚ ਜਿਹੜੀ ਹੈ ਸ਼ੋਭਾ ਯਾਤਰਾ ਵਿੱਚ ਹੁੰਮ ਹੁਮਾ ਕੇ ਜਿਹੜੀ ਸੰਗਤਾਂ ਪਹੁੰਚੀਆਂ ਤੇ ਉਹਨਾਂ ਦੇ ਮਤਲਬ ਕੋਈ ਆਪਾਂ ਸਵਾਗਤ ਕੀਤਾ ਵਾ ਵਧੀਆ ਤੋਂ ਵਧੀਆ ਤਰੀਕੇ ਨਾਲ, ਜਿੰਨਾ ਵੀ ਯਥਾ ਸ਼ਕਤੀ ਹੋਇਆ ਆਪਾਂ ਲਾਇਆ ਉਹਨਾਂ ਦਾ ਆਓ ਭਗਤ ਕਰਨ ਵਾਸਤੇ। ਜੇ ਕੋਈ ਕਮੀ ਪੇਸ਼ੀ ਰਹਿ ਗਈ ਹੈ ਤੇ ਅਸੀਂ ਉਹ ਆਉਣ ਵਾਲੇ ਸਮੇਂ 'ਚ ਉਹ ਦੂਰ ਕਰਾਂਗੇ।
ਰਮੇਸ਼ ਜੀ, ਪਹਿਲਾਂ ਜਿਵੇਂ ਕਿ ਬਹੁਤ ਸਮਾਂ ਪਹਿਲਾਂ ਤੋਂ, ਜਿਵੇਂ ਕਿ ਆਪਾਂ ਜੇ ਜਾਣਦੇ ਹਾਂ ਕਿ 30-35 ਸਾਲ ਤੋਂ ਲਗਾਤਾਰ ਜਿਹੜੀ ਹੈ ਪਿੰਡ ਹੱਲਾ ਦੇ ਵਿੱਚ ਜਿਹੜੀ ਹੈ ਸ਼ੋਭਾ ਯਾਤਰਾ ਦਾ ਆਯੋਜਨ ਹੁੰਦਾ ਸੀ ਤੇ ਸ਼ੋਭਾ ਯਾਤਰਾ ਜਿਹੜੀ ਇਹ ਹੱਲਾ ਤੋਂ ਚੱਲ ਕੇ ਪੂਰੇ ਸ਼ਹਿਰ ਦੇ ਵਿੱਚੋਂ ਦੀ ਨਿਕਲਦੀ ਸੀ। ਕੀ ਨੌਬਤ ਆ ਗਈ ਕਿ ਦੂਸਰੀ ਪਾਰਟੀ ਤਿਆਰ ਹੋ ਗਈ? ਇੱਕ ਦਿਨ ਪਹਿਲਾਂ ਹੀ ਜਿਹੜੀ ਇਹ ਗੁਰਦਾਸਪੁਰ ਸ਼ਹਿਰ ਤੋਂ ਸਿਟੀ ਵਾਸੀਆਂ ਨੇ ਜਿਹੜਾ ਆ ਅਲੱਗ ਤੋਂ ਇੱਕ ਸੰਮਤੀ ਬਣਾ ਕੇ ਤੇ ਸ਼ੋਭਾ ਯਾਤਰਾ ਕੱਢੀ, ਉਹਦੇ ਤੇ ਆ ਕੇ ਜਿਹੜਾ ਆ ਜ਼ਿਆਦਾ ਰੌਲਾ ਰੱਪਾ ਪਿਆ। ਕਿਹੜੀਆਂ ਗੱਲਾਂ ਸਾਹਮਣੇ ਆ ਗਈਆਂ ਕਿ ਇਹ ਨਵੀਂ ਉਹਨਾਂ ਨੂੰ ਜਿਹੜੀ ਕਿ ਇਹ ਕਾਰਗੁਜ਼ਾਰੀ ਕਰਨੀ ਪੈ ਗਈ?
ਦੇਖੋ ਜੀ, ਜਿਹੜੀ ਨਵੀਂ ਕਮੇਟੀ ਉਹਨਾਂ ਦੀ ਬਣੀ ਆ, ਉਹ ਵੀ ਆਪਣੇ ਭੈਣ ਭਰਾ ਨੇ, ਕੋਈ ਬਹੁਤੇ ਨਹੀਂ ਹੈਗੇ, ਆਪਣੇ ਜੀ ਨੇ ਸਾਰੇ ਆਪਣੇ, ਕਿਉਂਕਿ ਬਰਾਦਰੀ ਇੱਕੋ ਹੀ ਆ ਸਾਰੇ, ਅਸੀਂ ਕੋਈ ਵੱਖ ਹੈ ਨਹੀਂ ਆ। ਕੋਈ ਵਿਚਾਰਾਂ ਦੀ ਹੇਰ ਫੇਰ ਹੋ ਸਕਦਾ, ਲੇਕਿਨ ਕੋਈ ਗੱਲ ਨਹੀਂ, ਗਿਲਾ ਸ਼ਿਕਵੇ ਵਾਲੀ ਕੋਈ ਗੱਲ ਨਹੀਂ, ਆਪਣੇ ਭੈਣ ਭਰਾ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਠੀਕ ਹੋ ਜਾਊਗਾ। ਤੇ ਗੱਲ ਇੱਦਾਂ ਵੀ ਉਹ ਮਸਲਾ ਜਿਹੜਾ ਅਸਲੀ ਜਿਹੜਾ ਮਸਲਾ ਸ਼ੁਰੂ ਕਿੱਥੋਂ ਹੋਇਆ ਸੀ, ਪ੍ਰੋਬਲਮ ਕਿੱਥੋਂ ਹੋਈ ਸੀ, ਜਿਹੜੀ ਇਹ ਜੜ੍ਹ ਕਿੱਥੇ ਇਹਦੀ ਹੈ, ਉਹ ਜੜ੍ਹ ਹੈਗੀ ਸਿਟੀ ਪ੍ਰੈਜ਼ੀਡੈਂਟ ਸਾਹਿਬ ਦੀ, ਕਿਉਂਕਿ ਉਹ ਸਿਟੀ ਪ੍ਰੈਜ਼ੀਡੈਂਟ ਸਾਹਿਬ ਜਦੋਂ ਕਿ ਮਨਜ਼ੂਰੀ ਦਾ ਲੈਣ ਜਾਂਦੇ ਸੀ ਆਪਾਂ ਜਾਂ ਕੋਈ ਪ੍ਰੋਬਲਮ ਹੁੰਦੀ ਸੀ, ਉਹ ਕਹਿੰਦੇ ਸਿਟੀ ਪ੍ਰੈਜ਼ੀਡੈਂਟ ਤੁਹਾਡਾ ਕਿਹੜਾ ਵੀ, ਠੀਕ ਆ। ਉਹ ਅੜਚਨ ਆਉਂਦੀ ਸੀ, ਉਹ ਡੈਥ ਹੋ ਚੁੱਕੀ ਸੀ ਤੇ ਉਹ ਬੜੀਆਂ ਮੁਸ਼ਕਲਾਂ ਹੁੰਦੀਆਂ ਸੀ। ਤੇ ਉਹਦੇ ਸਬੰਧ ਵਿੱਚ ਆਪਾਂ ਇੱਕ ਜਿਹੜੀ ਨਾ ਆਪਾਂ ਕਮੇਟੀ ਨੂੰ, ਸਾਰਿਆਂ ਨੂੰ, ਪੰਜਾਬ ਦੀ ਕਮੇਟੀ ਨੂੰ ਕਿਹਾ ਵੀ ਇੱਕ ਯਾਰ ਸ਼ਹਿਰ ਦਾ ਪ੍ਰਧਾਨ ਕੋਈ ਬਣਾ ਦਿਓ। ਤੇ ਚੌਧਰੀ ਸਾਹਿਬ ਕਹਿੰਦੇ ਵੀ ਚਲੋ ਠੀਕ ਹੈ, ਬਾਕੀ ਪੰਜਾਬ ਦੀ ਟੀਮ ਨੇ ਸਹਿਮਤੀ ਜਤਾਈ ਵੀ ਚਲੋ ਬਣਾ ਲਓ, ਇਹ ਵੀ ਚਾਹੀਦਾ ਕਿਉਂਕਿ ਸ਼ੋਭਾ ਯਾਤਰਾ ਆ ਰਹੀ ਹੈ, ਮੈਨੇਜਮੈਂਟ ਕਰਨਾ ਸ਼ੋਭਾ ਯਾਤਰਾ ਨੂੰ ਸ਼ਹਿਰ ਦੀ ਕਮੇਟੀ ਨੇ ਕਰਨਾ ਹੁੰਦਾ, ਸਜਾਵਟ ਕਰਨੀ ਹੈ, ਕੋਈ ਸਟਾਲ ਲਾਉਣੇ ਆ, ਕੋਈ ਸੰਪਰਕ ਕਰਨਾ ਲੋਕਾਂ ਨਾਲ, ਬਰਾਦਰੀ ਨੂੰ ਜਾਗਰੂਕ ਕਰਨਾ ਵਾ, ਕਿੱਦਾਂ ਕਰਨਾ ਵਾ, ਉਹਦੇ ਸੰਬੰਧ ਵਿੱਚ ਸਿਟੀ ਪ੍ਰੈਜ਼ੀਡੈਂਟ ਹੋਣਾ ਬੜਾ ਜ਼ਰੂਰੀ, ਕਮੇਟੀਆਂ ਬਣੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ਼ੋਭਾ ਯਾਤਰਾ ਵਧੀਆ ਸੁਚਾਰੂ ਤਰੀਕੇ ਨਾਲ ਨਿਕਲ ਸਕੇ। ਉਹ ਅਸੀਂ ਮੰਨ ਲਓ ਉਹਦੀ ਆਪਾਂ ਮਤਲਬ ਸ਼ੁਰੂਆਤ ਕਰ ਦਿੱਤੀ। ਸਾਰੇ ਮੁਹੱਲਿਆਂ ਦੇ ਜਿਹੜੇ ਪ੍ਰਧਾਨ ਬੁਲਾਤੇ, ਸਾਰੇ ਜਿਹੜੇ ਜਿੱਥੇ ਸਾਡੇ ਮੋਹਤਬਰ ਰਹਿੰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਗਿਆ ਵੀ ਆਓ ਵੀ ਇੱਕ ਆਪਾਂ ਸਿਟੀ ਦਾ ਪ੍ਰਧਾਨ ਚੁਣਨਾ ਵਾ ਤੇ ਉਹ ਇੱਥੇ ਆ ਕੇ ਤੇ ਤੁਸੀਂ ਆਪਣਾ ਚੋਣ ਕਰ ਸਕਦੇ ਹੋ। ਸੋ ਮੇਰੀ ਜਿਹੜੀ ਹੈ ਸਥਾਨ 'ਤੇ ਕੋਈ ਹੈ ਹੀ ਨਹੀਂ ਸੀ, ਮੈਂ ਆਪਣੇ ਘਰ ਹੀ ਬੁਲਾ ਲਿਆ ਵੀ ਚਲੋ ਤੁਸੀਂ ਇੱਥੇ ਆ ਜਾਓ ਯਾਰ, ਕੋਈ ਗੱਲ ਨਹੀਂ, ਨਾਲੇ ਮੈਂ ਮਾੜਾ ਮੋਟਾ ਘਰ ਬਣਾਇਆ ਵਾ ਤੇ ਇਹਨਾਂ ਦੇ ਲੋਕਾਂ ਦੇ ਚਰਨ ਪੈ ਜਾਣਗੇ ਘਰ, ਠੀਕ ਆ। ਸੋ ਸਾਰੀ ਪੰਜਾਬ ਦੀ ਟੀਮ ਆ ਗਈ, ਠੀਕ ਹੈ ਨਾ, ਤੇ ਇਹਨਾਂ ਨੂੰ ਬੁਲਾਇਆ ਗਿਆ ਤੇ ਸ਼ਹਿਰ ਦੇ ਸਾਰੇ ਨੁਮਾਇੰਦੇ ਆ ਗਏ ਤੇ ਪੰਜਾਬ ਦੀ ਟੀਮ ਕਹਿੰਦੇ ਵੀ ਦੱਸੋ ਕੀ ਗੱਲ ਆ। ਮੈਂ ਕਿਹਾ ਵੀ ਇਹਨਾਂ ਚੋਂ ਪ੍ਰਧਾਨ ਬਣਾਓ। ਕਹਿੰਦੇ ਯਾਰ ਤੁਹਾਡੇ ਘਰ ਆਏ ਨੇ, ਚੱਲ ਸ਼ੁਰੂਆਤ ਤੇਰੇ ਤੋਂ ਹੀ ਕਰ ਦਿੰਦੇ ਹਾਂ। ਮੈਂ ਕਿਹਾ ਚਲੋ ਜੀ ਠੀਕ ਹੈ। ਕਹਿੰਦਾ ਯਾਰ ਤੁਸੀਂ ਦੱਸੋ ਕੀ ਗੱਲ ਆ। ਉਹ ਸਾਡੇ 27 28 ਸਾਲ ਤੋਂ 30 ਸਾਲ ਤੋਂ ਕੰਮ ਕਰਦੇ ਤਕਰੀਬਨ ਨਰਾਇਣ ਦਾਸ ਜੀ ਸਾਡੇ ਇਸਲਾਮਾਬਾਦ ਮੁਹੱਲੇ ਤੋਂ ਬੜੇ ਵਧੀਆ ਉਹ ਸਾਡੇ ਵਰਕਰ ਨੇ, ਸੇਵਾਦਾਰ ਨੇ। ਅਸੀਂ ਕਿਹਾ ਵੀ ਯਾਰ ਇਹ ਡਿਜ਼ਰਵ ਕਰਦਾ, ਸੀਨੀਅਰਟੀ ਦੇ ਹਿਸਾਬ ਨਾਲ ਇਹਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ, ਠੀਕ ਹੈ। ਤੇ ਜਾਂ ਫਿਰ ਮੈਂ ਕਿਹਾ ਪ੍ਰੇਮਪਾਲ ਕਾਠਾ ਜੀ, ਇਹ ਵੀ ਬਹੁਤ ਸੀਨੀਅਰ ਸਰੋਪਿਆਂ ਦਾ ਸਾਰਾ ਇੰਚਾਰਜ ਇਹਨਾਂ ਕੋਲ ਹੁੰਦਾ, ਤੇ ਜਾਂ ਇਹਨਾਂ ਨੂੰ ਬਣਾ ਦਿੱਤਾ ਜਾਏ ਤੇ ਜਾਂ ਫਿਰ ਇਹ ਬਬਲੂ ਮੁੰਡਾ ਵਾ ਜਾਂ ਮੰਡੀ ਤੋਂ ਇਹਨਾਂ ਨੂੰ ਬੁਲਾ ਦਿੱਤਾ ਜਾਏ। ਮੈਂ ਬਕਾਇਦਾ ਇਹ ਮੈਸੇਜ ਵੀ ਪਹੁੰਚਿਆ, ਬਬਲੂ ਮਿਲਿਆ ਨਹੀਂ ਪਰ ਇਹ ਮੈਸੇਜ ਪਹੁੰਚ ਗਿਆ ਵੀ ਯਾਰ ਆ ਜਾਓ ਉੱਥੇ। ਚਲੋ ਦੋ ਤਿੰਨ ਬੰਦੇ ਆਏ ਇੱਥੇ, ਬੜਾ ਵਧੀਆ ਚੱਲਿਆ ਪ੍ਰੋਗਰਾਮ। ਕਹਿੰਦੀਆਂ ਦੱਸੋ, ਤੇ ਉਹ ਨਰੈਣ ਦਾਸ ਹੁਣਾਂ ਨਾ ਕਰਤੀ, ਕਹਿੰਦੇ ਵੀ ਨਹੀਂ ਮੇਰੇ ਕੋ ਮੇਰਾ ਬਿਜ਼ਨਸ ਇੱਦਾਂ ਪ੍ਰਭਾਵਿਤ ਹੁੰਦਾ, ਮੈਂ ਦਿਹਾੜੀਆਂ ਭੰਨ ਭੰਨ ਕੇ ਘਰਾਂ ਘਰਾਂ 'ਚ ਜਾਵਾਂਗਾ ਤੇ ਵਰਕ ਕੋਈ ਆਊਟਪੁੱਟ ਨਾ ਨਿਕਲੇ ਤੇ ਕੌਣ ਕਾਹਦਾ ਪ੍ਰਧਾਨ ਆ ਤੂੰ, ਠੀਕ ਆ। ਵਰਕ ਕਰਨੇ ਪੈਣਾ, ਫੀਲਡ ਵਰਕ ਕਰਨੇ ਪੈਣਾ, ਬਰਾਦਰੀ 'ਚ ਵਿਚਰਨੇ ਪੈਣਾ, ਸਮਾਜ ਦੇ ਇੱਕ ਇੱਕ ਜੀਅ ਨਾਲ ਮਿਲਣੇ ਪੈਣਾ। ਉਸ ਤੋਂ ਬਾਅਦ ਉਹਨਾਂ ਨੇ ਨਾ ਕਰ ਦਿੱਤੀ, ਕਹਿੰਦੇ ਵੀ ਮੇਰੇ ਕੋਲ ਇਹ ਸੇਵਾ ਨਹੀਂ ਨਿਭਾਈ ਜਾ ਸਕਦੀ। ਉਸ ਤੋਂ ਬਾਅਦ ਪ੍ਰੇਮਪਾਲ ਕਾਠਾ ਜੀ ਨੂੰ ਕਹਿ ਦਿੱਤਾ ਵੀ ਤੁਸੀਂ ਯਾਰ ਇਹ ਵੀ ਬੰਦੇ ਸੀਨੀਅਰਟੀ ਜਿਹੜੀ ਹੈ ਨਾ, ਕਿਉਂਕਿ ਸੀਨੀਅਰਟੀ ਦੇ ਹਿਸਾਬ ਨਾਲ ਚੱਲਣਾ ਚਾਹੀਦਾ, ਜਿਹੜੇ ਬੰਦੇ ਲਾਇਕ ਬੰਦੇ ਨੇ।
ਤੇ ਉਹਨਾਂ ਨੇ ਵੀ ਨਾ ਕਰਤੀ ਯਾਰ, ਕਹਿੰਦਾ 2-2.5 ਹਜ਼ਾਰ ਰੁਪਏ ਦਾ ਰੋਜ਼ ਦਾ ਮੇਰਾ ਨੁਕਸਾਨ ਹੁੰਦਾ, ਮੈਂ ਕੱਪੜਾ ਲੈ ਕੇ ਜਾਣਾ ਕਿਤੇ, ਜੇ ਮੈਂ 2 ਦਿਨ 3 ਦਿਨ ਮੇਰੇ ਭੱਜ ਗਏ, ਮੇਰਾ 5-7 ਹਜ਼ਾਰ ਰੁਪਈਆ ਮੇਰਾ ਰੋਜ਼ ਦਾ 2-3 ਦਿਨ ਦਾ ਨੁਕਸਾਨ ਹੋ ਜਾਣਾ ਤੇ ਮੈਂ ਇੰਨਾ ਵਰਕ ਨਹੀਂ ਕਰ ਸਕਦਾ, ਮੈਂ ਫੀਡਬੈਕ ਸੇਵਾ ਜ਼ਰੂਰ ਦੇਵਾਂਗਾ। ਤੇ ਮੈਂ ਕਿਹਾ ਚਲੋ ਠੀਕ ਹੈ। ਉਸ ਤੋਂ ਬਾਅਦ ਬਬਲੂ ਜੀ ਉਹਨਾਂ ਨੂੰ ਕਿਹਾ ਗਿਆ, ਪਹਿਲੇ ਇਹਨਾਂ ਨੇ ਵੀ ਨਾ ਕਰ ਦਿੱਤੀ, ਠੀਕ ਹੈ ਨਾ। ਪਹਿਲੇ ਤਾਂ ਇਹਨਾਂ ਨੇ ਵੀ ਨਾ, ਪਹਿਲੇ ਕਿ ਵੀ ਨਹੀਂ ਕੋਈ ਗੱਲ ਨਹੀਂ। ਮੈਂ ਕਿਹਾ ਫਿਰ ਚੌਧਰੀ ਸਾਹਿਬ ਨੇ ਇੱਕ ਜਿਹੜੀ ਨਾ ਖਾਸ ਗੱਲ ਆ, ਉਹਨਾਂ ਨੇ ਕਿਹਾ, ਉਹਨਾਂ ਦੀ ਸੋਚਿਆ ਵੀ ਜੇ ਇਹਨਾਂ ਦਾ ਕੰਮ ਪ੍ਰਭਾਵਿਤ ਹੋ ਸਕਦਾ, ਪ੍ਰੇਮਪਾਲ ਕਾਠਾ ਦਾ ਪ੍ਰਭਾਵਿਤ ਹੋ ਸਕਦਾ, ਤੇ ਇਹ ਵੀ ਇੱਕ ਦੁਕਾਨਦਾਰ ਬੰਦਾ ਵਾ, ਹੈ ਨਾ, ਤੇ ਇਹਦਾ ਵੀ ਪ੍ਰਭਾਵਿਤ ਹੋ ਸਕਦਾ। ਉਹਨਾਂ ਦੀ ਇੱਕ ਸੋਚ ਸੀ ਵੀ ਇਹ ਯਾਰ ਇਹਨਾਂ ਨੂੰ ਮਤਲਬ ਨੁਕਸਾਨ ਨਾ ਪਹੁੰਚਾਇਆ ਜਾਏ, ਐਵੇਂ ਪ੍ਰਧਾਨਗੀ ਦੇ ਵਿੱਚ ਘਰ ਮਤਲਬ ਪ੍ਰੋਬਲਮ ਆ ਜੇ ਉੱਤੇ, ਇਸ ਕਰਕੇ ਨਾ ਇਹ ਵੀ ਅਜੇ ਕੋਈ ਨਹੀਂ, ਨਾਲੇ ਥੋੜ੍ਹਾ ਫਰੈਸ਼ ਬੰਦਾ ਵਾ, ਇਹਨੂੰ ਵੀ ਕੋਈ ਗੱਲ ਹੀ ਨਹੀਂ। ਤੇ ਅੱਛਾ, ਹੋ ਸਕਦਾ ਉਹ ਉਦੋਂ ਗੱਲ ਨੂੰ ਚੁੱਭੀ ਹੋਵੇ ਇਸ ਗੱਲ ਨੂੰ ਵੀ ਨਹੀਂ ਯਾਰ ਕੋਈ ਗੱਲ ਨਹੀਂ। ਉਸ ਤੋਂ ਬਾਅਦ ਸਾਰੀ ਟੀਮ ਨੇ ਕਹਿ ਤਾ ਵੀ ਇਹ ਪ੍ਰਧਾਨ ਤੂੰ ਬਣ ਜਾਏ। ਤੇ ਮੈਂ ਕਿਹਾ ਨਹੀਂ ਨਹੀਂ, ਮੈਂ ਨਹੀਂ ਬਣਨਾ। ਤੇ ਉਸ ਸਾਰਿਆਂ ਨੇ ਪ੍ਰੈਸ਼ਰ ਪਾਤਾ ਵੀ ਯਾਰ ਤੂੰ ਬਣ ਗਿਆ, ਤੂੰ ਬਣ ਗਿਆ। ਬਬਲੇ ਨੇ ਵੀ ਕਹਿ ਤਾ ਵੀ ਤੁਸੀਂ ਬਣਾ ਦਿਓ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ, ਠੀਕ ਹੈ। ਬਾਅਦ 'ਚ ਕੀ ਹੋਇਆ, ਜਦੋਂ ਬਣਾਤਾ ਤੇ ਮੈਂ ਕਿਹਾ ਚਲੋ ਇਹਨੂੰ ਜਨਰਲ ਸੈਕਟਰੀ ਬਣਾ ਦੇ। ਚੌਧਰੀ ਸਾਹਿਬ ਕਹਿੰਦੇ ਅਜੇ ਤੂੰ ਆਰਡੀਨਰੀ ਬਣ, ਫਿਰ ਵੇਖੀ ਜਾਏਗੀ, ਕੋਈ ਗੱਲ ਨਹੀਂ, ਬਾਅਦ 'ਚ ਵੇਖੀ ਜਾਏਗੀ। ਚਲੋ ਮਸਲਾ ਖਤਮ ਹੋ ਗਿਆ ਤੇ ਪ੍ਰਧਾਨ ਬਣ ਗਿਆ, ਚਲੋ ਇਹ ਠੀਕ ਹੈ। ਮੈਂ ਕਿਹਾ ਯਾਰ ਅਗਲਿਆਂ ਨੇ ਕਹਿਣਾ ਆਪਣੇ ਘਰ ਹੀ ਪ੍ਰਧਾਨ ਬਣ ਗਿਆ, ਇਹ ਕਾਹਦਾ? ਤੇ ਕਹਿੰਦੇ ਨਹੀਂ, ਤੂੰ ਮਤਲਬ ਡਿਜ਼ਰਵ ਵੀ ਕਰਦਾ, ਤੂੰ 30 ਸਾਲ ਤੋਂ ਕੰਮ ਕਰਦਾ ਆ ਰਿਹਾ ਤੇ ਤੂੰ ਵੇਖ ਸਹੀ, ਤੂੰ ਕੰਮ ਕਰ ਸਹੀ, ਜੇ ਨਹੀਂ ਹੈ ਤਾਂ ਫਿਰ ਅਜੇ ਤੂੰ ਸੇਵਾਵਾਂ ਵੇਖਣੇ ਸੀ, ਕੀ ਕਰਦਾ ਤੂੰ। ਚਲੋ ਮਨ 'ਚ ਧਾਰ ਲਿਆ ਵੀ ਜੇ ਸੇਵਾ ਮਿਲੀ ਹੈ ਤੇ ਇਮਾਨਦਾਰੀ ਦੇ ਨਾਲ ਕੰਮ ਸ਼ੁਰੂ ਕੀਤਾ। ਉਸ ਤੋਂ ਬਾਅਦ ਆਪਾਂ ਕਿਉਂਕਿ ਕੰਮ ਲੈਣ ਦਾ ਤਰੀਕਾ ਹੁੰਦਾ, ਰਿਐਕਟ ਨਹੀਂ ਕਰ ਜਾਣਾ ਚਾਹੀਦਾ। ਕੋਈ ਬੰਦਾ ਕਹਿ ਜੇ ਉਸੇ ਰਿਐਕਟ ਕਰ ਜੇ। ਬਾਊ ਸਤਪਾਲ ਜੀ ਕਹਿੰਦੇ ਹੁੰਦੇ ਸੀ, ਚੇਅਰਮੈਨ ਸਾਹਿਬ ਸਾਡੇ, ਵੀ ਜਦੋਂ ਤੁਸੀਂ ਕੰਮ ਕਰਨਾ ਸਿਰ 'ਤੇ ਬਰਫ਼ ਰੱਖ ਕੇ ਕੰਮ ਕਰੋ, ਤੁਹਾਡੇ ਸਿਰ 'ਤੇ ਬਰਫ਼ ਹੋਣੀ ਚਾਹੀਦੀ ਆ, ਫੇਰ ਕੰਮ ਕਰੋਗੇ। ਹਰ ਜਿਹੜਾ ਹੁੰਦਾ ਪ੍ਰੈਜ਼ੀਡੈਂਟ, ਉਹਨੂੰ ਪ੍ਰੈਸ਼ਰ ਝੱਲਣੇ ਪੈਣਾ, ਬਹੁਤ ਪ੍ਰੈਸ਼ਰ ਝੱਲਣੇ ਪੈਣਾ। ਹਰ ਬੰਦਾ ਤੁਹਾਨੂੰ ਮੰਨ ਲਓ ਤੁਹਾਡੀ ਬਦਖੋਈ ਕਰੇਗਾ, ਤੁਹਾਨੂੰ ਮਤਲਬ ਨੁਕਤਾਚੀਨੀ ਕਰੇਗਾ, ਉਹ ਸੁਣਨੇ ਪੈਣਾ। ਲਾਮਾ ਜਿਹੜਾ ਬੰਦਾ ਪ੍ਰਧਾਨ ਦਊਗਾ, ਉਹ ਪ੍ਰਧਾਨਗੀ ਨਹੀਂ ਕਰ ਸਕਦਾ।
ਜਿਵੇਂ ਕਿ ਤੁਹਾਡੀ ਗੱਲ ਤੋਂ ਇੱਕ ਗੱਲ ਸਾਹਮਣੇ ਆ ਗਈ ਕਿ ਇੱਕ ਸਿਟੀ ਪ੍ਰੈਜ਼ੀਡੈਂਟ ਨਹੀਂ ਸੀ ਹੈਗਾ, ਜਿਹਦੇ ਕਰਕੇ ਕਾਫੀ ਜ਼ਿਆਦਾ ਅੜਚਣਾਂ ਆਈਆਂ। ਪਰ ਉੱਥੇ ਹੀ ਬਹੁਤ ਸਾਰੇ ਕਮੈਂਟ ਵੀਡੀਓਜ਼ ਦੇ ਉੱਤੇ, ਬਹੁਤ ਸਾਰੀਆਂ ਗੱਲਾਂ, ਮੈਸੇਜ, ਸਪੈਸ਼ਲ ਫੋਨ ਕੀਤੇ ਜਾ ਰਿਹਾ ਵੀ ਹਰ ਬੰਦਾ ਜਿਹੜਾ ਸਾਹਮਣੇ ਆਉਂਦਾ, ਮੈਂ ਪੰਜਾਬ ਪ੍ਰਧਾਨ, ਮੈਂ ਪੰਜਾਬ ਪ੍ਰਧਾਨ। ਕਮੈਂਟਾਂ ਦੇ ਵਿੱਚ ਇਹ ਵੀ ਪੁੱਛਿਆ ਗਿਆ, ਸੰਮਤੀ ਪ੍ਰਧਾਨ, ਬਲਾਕ ਪ੍ਰਧਾਨ ਜਾਂ ਫਿਰ ਤੁਹਾਡੇ ਜਿੰਨੇ ਵੀ ਪੰਜਾਬ ਪ੍ਰਧਾਨ ਨੇ, ਇਹਨਾਂ ਦੇ ਥੱਲੇ ਕਿੰਨੇ ਡਿਸਟ੍ਰਿਕਟ ਪ੍ਰਧਾਨ ਨੇ, ਜ਼ਿਲ੍ਹੇ ਕਿੰਨੇ ਨੇ, ਕਿਹੜੇ ਕਿਹੜੇ ਜ਼ਿਲ੍ਹੇ 'ਚ ਕਿਹੜਾ ਕਿਹੜਾ ਪ੍ਰਧਾਨ ਹੈ? ਕੋਈ ਜ਼ਿਲ੍ਹਾ ਪ੍ਰਧਾਨ, ਕੋਈ ਵਾਈਸ ਪ੍ਰਧਾਨ ਤੇ ਕਹਿੰਦੇ ਸਾਹਮਣੇ ਆਉਂਦਾ ਨਹੀਂ, ਸਾਰੇ ਪੰਜਾਬ ਪ੍ਰਧਾਨ ਮਤਲਬ ਬਣੀ ਜਾਂਦੇ ਆ। ਇੱਥੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਮਹਾਸੰਮਤੀ, ਗੁਰੂ ਨਾਭਾ ਦਾਸ ਮਹਾਸੰਮਤੀ ਪੰਜਾਬ 1715 99 ਚ ਬਣੀ ਸੀ, ਉਸ ਤੋਂ ਕੋਈ 10, 15, 20 ਸਾਲ, 15 ਸਾਲ ਪਹਿਲੇ ਚੌਧਰੀ ਯੋਧਵੀਰ ਸਿੰਘ ਹੱਲੇ ਚੀਏ ਵਾਲੇ, ਜਿਹਨਾਂ ਨੇ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਜੰਮੂ ਤੋਂ ਜਿਹੜੀ ਸ਼ਿਵਰਾਮ ਦੀਪ ਜੀ PhD ਜਿਹਨਾਂ ਨੇ ਕੀਤੀ ਆ, ਉਹਨਾਂ ਨੇ ਗੁਰੂ ਨਾਭਾ ਦਾਸ ਜੀ ਦੀ ਖੋਜ ਕੀਤੀ ਔਰ ਉੱਥੋਂ ਇਹ ਸਾਰਾ ਲਿਟਰੇਚਰ ਸਭ ਕੁਝ ਲੈ ਕੇ ਆਏ। ਉਹ ਹੱਲੇ ਚਈਏ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਦਾ ਆਗਾਜ਼ ਹੋਇਆ ਪੂਰੇ ਪੰਜਾਬ ਦੇ ਵਿੱਚ, ਉਹਨਾਂ ਨੇ ਸ਼ੁਰੂਆਤ ਕੀਤੀ। ਚੌਧਰੀ ਯੋਧਵੀਰ ਸਿੰਘ ਹੋਣਾਂ ਬਹੁਤ ਜ਼ਿਆਦਾ ਮਿਹਨਤ ਕੀਤੀ। ਉਹਨਾਂ ਨੇ ਮਿਹਨਤ ਕਰਦੇ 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 ਸ਼ਹਿਰ ਤੱਕ ਆਏ। ਰਾਜਕੁਮਾਰ ਕਲੋਤਰਾ ਸਾਹਿਬ ਜਿਹੜੇ ਸਾਡੇ ਜਨਰਲ ਸੈਕਟਰੀ ਪੰਜਾਬ ਦੇ ਨੇ, ਉਹਨਾਂ ਤੱਕ ਇਹ ਗੱਲ ਪਹੁੰਚੀ। ਉਹ ਵੀ ਬੜੇ ਇੱਕ ਬਰਾਦਰੀ ਨੂੰ ਸਾਡੀ ਦੇਣ ਆਏ ਉਹਨਾਂ ਲੋਕਾਂ ਦੇ। ਉਸ ਤੋਂ ਬਾਅਦ ਸਤਪਾਲ ਜੀ ਨਾਲ, ਸਤਪਾਲ ਕਲੋਤਰਾ ਜੀ ਨਾਲ ਸੰਪਰਕ ਹੋਇਆ। ਹੋਰ ਸੰਜੇਸ਼ ਕੁਮਾਰ ਸੰਜੂ ਜਿਹੜੇ ਆਪਣੇ ਮਿਨਿਸਟਰ ਸਾਹਿਬ ਦੇ, ਕੌਸ਼ਲ ਸਾਹਿਬ ਦੇ ਬੇਟੇ ਸੀ, ਉਹਨਾਂ ਨਾਲ ਸੰਪਰਕ ਹੋਇਆ, ਸਾਡੇ ਨਾਲ ਸੰਪਰਕ ਹੋਇਆ। ਅਸੀਂ ਫਿਰ ਇਸਲਾਮਾਬਾਦ ਇੱਕ ਮਸੀਤ, ਉਹਦੇ ਵਿੱਚ ਇੱਕ ਮੀਟਿੰਗ ਰੱਖੀ ਗਈ। ਉਹਨਾਂ ਵਿੱਚ ਉਹਨਾਂ ਲੋਕਾਂ ਨੂੰ ਬੁਲਾਇਆ ਗਿਆ, ਸ਼ਹਿਰ ਦਾ ਗਠਨ ਕੀਤਾ ਗਿਆ। ਫਿਰ ਸਾਡੇ ਪਹਿਲੇ ਜਿਹੜੇ ਬਿਸ਼ਨ ਦਾਸ ਕਰਮੀ ਸਿਟੀ ਪ੍ਰੈਜ਼ੀਡੈਂਟ ਉਹ ਬਣੇ। ਉਸ ਤੋਂ ਬਾਅਦ ਆਪਣੇ ਮਾਸਟਰ ਸਰਬਜੀਤ ਸਿੰਘ ਬਣੇ ਤੇ ਉਸ ਤੋਂ ਬਾਅਦ ਸੁਭਾਸ਼ ਚੰਦਰ ਜਿਹੜੇ ਫਤਿਹਗੜ੍ਹ ਚੂੜੀਆਂ ਵਾਲੇ ਦੇ, ਉਹ ਇੱਥੇ ਆਏ ਸੀ FCI ਵਾਲੇ, ਉਹ ਵੀ ਇੱਥੇ ਫਿਰ ਸਿਟੀ ਪ੍ਰੈਜ਼ੀਡੈਂਟ ਬਣੇ। ਉਸ ਤੋਂ ਸੇਵਾਵਾਂ ਨਿਭਾਉਂਦੇ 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 ਉਸ ਤੋਂ ਬਾਅਦ ਬਾਊ ਸਤਪਾਲ ਜੀ ਨੇ ਕਿਹਾ ਵੀ ਯਾਰ ਇੱਦਾਂ ਨਹੀਂ ਗੱਲ ਬਣਨੀ ਤੇ ਇੱਦਾਂ ਕਰਨੇ, ਇਹ ਸਭਾ ਰਜਿਸਟਰ ਕਰਾਉਣੀ ਪੈਣੀ ਆ। ਤੇ ਸਾਰਿਆਂ ਨੇ ਫੈਸਲਾ ਕਰ ਲਿਆ। ਉਹ ਸਟੂਡੈਂਟ ਸੀ ਪੋਲੀਟੈਕਨੀਕਲ ਬਟਾਲੇ ਵਿੱਚ, ਤੇ ਉਹ ਚੰਡੀਗੜ੍ਹ ਉਹਨਾਂ ਦਾ ਆਉਣ ਜਾਣ ਕਾਫੀ ਹੁੰਦਾ ਰਿਹਾ, ਸਰਕਾਰੀ ਉਹਨਾਂ ਦਾ ਕੰਮਕਾਜ ਚੱਲਦਾ ਰਿਹਾ। ਉਹਨਾਂ ਨੇ ਬੁਲਾ ਲਿਆ ਫਿਰ, ਤਾਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਯਾਰ, ਇਹ ਜ਼ਿੰਮੇਵਾਰੀ ਮੈਂ ਕਰਾਂਗਾ। ਉਹ ਸਾਰਾ ਲਿਟਰੇਚਰ ਉਹਨਾਂ ਨੇ, ਯੁੱਧਵੀਰ ਸਿੰਘ ਹੋਣਾਂ ਨੇ, ਸਾਡੇ ਮਾਨ ਸਤਿਕਾਰ ਜੋ ਨੇ, ਉਹਨਾਂ ਕੋਲ ਇਕੱਠਾ ਕੀਤਾ, ਉਹਨਾਂ ਦਾ ਸੰਪਰਕ ਕੀਤਾ ਤੇ ਉਹ ਸਾਰਾ ਲਿਟਰੇਚਰ ਇਕੱਠਾ ਕਰਕੇ ਤੇ ਉਹ ਸਾਰਾ ਜਿਹੜਾ ਚੰਡੀਗੜ੍ਹ ਦੇ ਵਿੱਚ ਉਹਨੂੰ ਦੱਸਿਆ ਗਿਆ ਵੀ ਇਹ ਸਾਡੇ ਗੁਰੂ ਨਾਭਾ ਦਾਸ ਮਹਾਸੰਮਤੀ ਦੇ ਜਿਹੜੇ ਗੁਰੂ ਨੇ ਸਾਡੇ, ਤੇ ਇਹਨੂੰ ਆਪਾਂ ਰਜਿਸਟਰ ਸਭਾ ਕਰਾਉਣਾ ਚਾਹੁੰਦੇ ਨੇ। ਉਹ ਕਹਿੰਦੇ ਵੀ ਕੋਈ ਚਲੋ ਕਾਰਵਾਈ ਚੱਲਦੀ ਕਿ 5-6 ਮਹੀਨੇ ਉਹਨਾਂ ਨੇ ਪੂਰੀ ਮਿਹਨਤ ਕੀਤੀ। ਉਸ ਤੋਂ ਬਾਅਦ ਕਾਫਲਾ ਜਿਹੜਾ ਨਾ ਸਭਾ ਬਣਾਉਣ ਦਾ, ਉਹ ਫਿਰ ਸੁੱਕੇ ਤਲਾਅ ਦੇ ਵਿੱਚ 99 'ਚ ਰੱਖਤਾ। ਫਿਰ ਸਾਰੀਆਂ ਸਭਾਵਾਂ ਨੂੰ, ਸਾਰੇ ਜ਼ਿਲ੍ਹਿਆਂ ਨੂੰ ਇਕੱਠਿਆ ਕੀਤਾ ਸੁੱਕੇ ਤਲਾਅ ਦੇ ਵਿੱਚ। ਉਸ ਤੋਂ ਬਾਅਦ ਤਕਰੀਬਨ 500-700 ਦੀ ਤਾਦਾਦ ਵਿੱਚ ਜਿਹੜੀ ਆ ਨਫਰੀ ਹੋ ਗਈ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਵੀ ਇੱਦਾਂ ਕਰੋ ਵੀ ਚੇਅਰਮੈਨ ਦੀ ਜਿਹੜੀ ਹੈ ਪੰਜਾਬ ਦੀ ਚੋਣ ਕਰਨੀ ਪੈਣੀ ਹੈ ਪਹਿਲੇ, ਦੱਸੋ ਕਿੱਦਾਂ ਕਰਨਾ। ਉਹ ਸਾਰੀ ਹਾਊਸ ਨੇ, ਸਾਰੇ ਜਿਹੜੇ ਬਰਾਦਰੀ ਨੇ ਕਹਿ ਤਾ ਵੀ ਯਾਰ ਬਾਊ ਸਤਪਾਲ ਜੀ, ਤੁਸੀਂ ਇੰਨੀ ਮਿਹਨਤ ਕੀਤੀ ਹੈ, ਇੰਨਾ ਕੰਮ ਕੀਤਾ ਔਰ ਤੁਸੀਂ ਪੜ੍ਹੇ ਲਿਖੇ ਹੋ ਗਏ, ਇਮਾਨਦਾਰ ਹੋ, ਹਰ ਗੁਣ ਤੁਹਾਡੇ 'ਚ ਹੈਗਾ, ਤੇ ਜੇ ਅਸੀਂ ਚੇਅਰਮੈਨ ਤੁਹਾਨੂੰ ਬਣਾ ਦਈਏ ਤੇ ਚਲੋ। ਉਹ ਸਾਰੀ ਸਭਾ ਨੇ 700-800 ਦੇ ਕਰੀਬ ਬਰਾਦਰੀ ਹੈਗੀ ਸੀ, ਉਹਨਾਂ ਨੇ ਸਾਰਿਆਂ ਨੇ ਬਾਂਹ ਖੜ੍ਹੀ ਕਰ ਦਿੱਤੀ ਵੀ ਠੀਕ ਹੈ, ਇਹ ਸਾਨੂੰ ਮਨਜ਼ੂਰ ਆ। ਚਲੋ ਜੀ, ਉਹ ਪਹਿਲੇ ਨਾ ਨੁੱਕਰ ਉਹ ਵੀ ਕਰਦੇ ਰਹੇ ਵੀ ਨਹੀਂ ਯਾਰ ਇੱਦਾਂ ਨਹੀਂ ਆ, ਤੁਸੀਂ ਹੋਰ ਕੋਈ ਬਣਾਓ।
ਤੇ ਉਸ ਤੋਂ ਬਾਅਦ ਚੌਧਰੀ ਸਾਹਿਬ ਹੁਣਾਂ ਦਾ ਨਾਂ ਆ ਗਿਆ। ਚੌਧਰੀ ਸਾਹਿਬ ਹੁਣ ਪੰਜਾਬ ਦਾ ਪ੍ਰਧਾਨ, ਉਹਨਾਂ ਨੇ ਡਿਕਲੇਅਰ ਕਰਤਾ ਵੀ ਇਹ ਪੰਜਾਬ ਦੇ ਸਾਡੇ ਪ੍ਰਧਾਨ ਆ, ਇੱਕ ਸ਼ੌਰਿਆ ਚੱਕਰ ਵਿਜੇਤਾ ਆ, ਇੱਕ ਇਹਨਾਂ ਨੇ ਸਾਰੀ ਖੋਜ ਕੀਤੀ ਹੈ, ਸ਼ੁਰੂਆਤ ਵੀ ਇਹਨਾਂ ਨੇ ਕੀਤੀ ਹੈ, ਇਹ ਡਿਜ਼ਰਵ ਵੀ ਕਰਦੇ ਨੇ ਹਰ ਪੱਖੋਂ। ਇਹ ਵਧੀਆ ਹੈਗੇ ਨੇ, ਬੁਲਾਰੇ ਵੀ ਹੈਗੇ, ਲੀਡਰ ਵੀ ਹੈਗੇ ਆ, ਆਲਰਾਊਂਡਰ ਬੰਦੇ ਨੇ ਤੇ ਇਹਨਾਂ ਤੋਂ ਹੀ ਮਤਲਬ ਆਪਾਂ ਪੰਜਾਬ ਦਾ ਇਹਨਾਂ ਨੂੰ ਨੁਮਾਇੰਦਾ ਹੀ ਚੁਣਨੇ ਆ। ਉਹ 700-800 ਬੰਦਾ ਤਕਰੀਬਨ ਇਕੱਠਾ ਹੋ ਗਿਆ। ਬਾਕੀ ਜਨਰਲ ਸੈਕਟਰੀ, ਜ਼ਿਲ੍ਹਿਆਂ ਦੀਆਂ ਕਮੇਟੀਆਂ ਬਣਾਈਆਂ ਗਈਆਂ, ਸ਼ਹਿਰਾਂ ਦੇ ਕਮੇਟੀਆਂ ਬਣਾਈਆਂ ਗਈਆਂ, ਬਲਾਕ ਲੈਵਲ ਦੇ ਕਮੇਟੀਆਂ ਬਣਾ ਕੇ ਤੇ ਉਹਨਾਂ ਦਾ ਗਠਨ ਕਰਕੇ ਤੇ ਬੜੀ ਸੁਚਾਰੂ ਤਰੀਕੇ ਨਾਲ ਔਰ ਪਿੰਡਾਂ ਦੇ ਵਿੱਚ ਜਾ ਜਾ ਕੇ ਇਹਨਾਂ ਲੋਕਾਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ। ਉਸ ਤੋਂ ਬਾਅਦ ਮੇਵਾ ਵੀ ਜਿਹੜੀ ਮਹਾਸ਼ਾ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ, ਉਹ ਮਹਿੰਦਰਪਾਲ ਕਲੋਤਰਾ ਜੀ, ਦਰਸ਼ਨ ਲਾਲ ਜੀ, ਆਪਣੇ ਕਾਫੀ ਬੰਦੇ ਜਿਹੜੇ DC, SSP ਦੇ ਰੈਂਕ ਦੇ ਬੰਦੇ ਉਸ ਵਿੱਚ ਸ਼ਾਮਲ ਹੋਏ ਔਰ ਵੱਡੀ ਤਾਦਾਦ ਵਿੱਚ ਜਿਹੜੀ ਆ ਬਰਾਦਰੀ ਦਾ ਇੱਕ ਸਮੂਹ ਜਾਗ ਪਿਆ ਇਹਦੇ ਨਾਲ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਾਸ਼ਾ ਕਮਿਊਨਿਟੀ ਜਿਹੜੀ ਥੱਲੇ ਸੀ, ਉਹਨਾਂ ਦਾ ਗ੍ਰਾਫ ਉੱਚਾ ਸ਼ੁਰੂ ਹੋ ਗਿਆ। ਸੋ ਬਾਊ ਸਤਪਾਲ ਦੀ ਦਿਸ਼ਾ ਨਿਰਦੇਸ਼ ਤੇ ਚੌਧਰੀ ਯੋਧਵੀਰ ਦੇ ਦਿਸ਼ਾ ਨਿਰਦੇਸ਼, ਫੀਲਡ ਵਰਕ ਕਰਨਾ ਸ਼ੁਰੂ ਕੀਤਾ। ਕਹਿੰਦੇ ਵੀ ਇਹ ਪਿੰਡਾਂ 'ਚ ਜਾਈਏ, ਲੋਕਾਂ ਦੇ ਨਾਲ, ਗਰੀਬ ਜਨਤਾ ਨਾਲ ਮਿਲੀਏ ਤੇ ਸ਼ੋਭਾ ਯਾਤਰਾ ਨੂੰ ਵੱਡੇ ਪੱਧਰ ਤੇ ਮਨਾਈਏ।
ਇੱਥੇ ਮੈਂ ਤੁਹਾਡੀ ਇੱਕ ਗੱਲ ਟੋਕਣੀ ਚਾਹਾਂਗਾ। ਬਹੁਤ ਸਾਰੇ ਜਿਹੜੇ ਸਵਾਲ ਉੱਠਦੇ ਪਏ ਨੇ, ਉਹਨਾਂ ਦੇ ਵਿੱਚ ਤੇ ਵੀ ਕਿਹਾ ਗਿਆ ਵੀ ਪੰਜਾਬ ਲੈਵਲ ਦੀ ਸੰਮਤੀ, ਪੰਜਾਬ ਪ੍ਰਧਾਨ, ਸਾਰੇ ਹੀ ਅਹੁਦੇਦਾਰ ਗੁਰਦਾਸਪੁਰ ਜ਼ਿਲ੍ਹੇ ਦੇ, ਕੋਈ ਪੰਜਾਬ ਲੈਵਲ ਤੇ, ਕੋਈ ਚੰਡੀਗੜ੍ਹ, ਕੋਈ ਜਲੰਧਰ, ਕੋਈ ਲੁਧਿਆਣਾ, ਕੋਈ ਪਠਾਨਕੋਟ ਜਾਂ ਉਰੇ ਪਰੇ ਦਾ ਸਾਡੀ ਸੰਮਤੀ ਦੇ ਵਿੱਚ ਕੋਈ ਮੈਂਬਰ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕਰਿੰਦਾ ਹੈ ਹੀ ਨਹੀਂ।
ਹਾਂਜੀ,
ਸਾਰੇ ਦੇ ਸਾਰੇ, ਜੇ ਚੇਅਰਮੈਨ ਆ ਉਹ ਵੀ ਸਾਡੇ ਗੁਰਦਾਸਪੁਰ ਦਾ, ਪ੍ਰਧਾਨ ਸਾਹਿਬ ਉਹ ਵੀ ਸਾਡੇ ਗੁਰਦਾਸਪੁਰ ਦੇ, ਜੇਕਰ ਸਾਡੇ ਸਿਟੀ ਪ੍ਰਧਾਨ ਉਹ ਵੀ, ਚਲੋ ਸਿਟੀ ਪ੍ਰਧਾਨ ਤਾਂ ਸ਼ਹਿਰ ਦੇ ਹੀ ਹੁੰਦੇ ਆ, ਠੀਕ ਹੈ ਨਾ, ਪਰ ਕਾਫੀ ਤੱਕ ਕੈਸ਼ੀਅਰ ਉਹ ਵੀ ਸਾਡੇ ਗੁਰਦਾਸਪੁਰ ਦੇ, ਸਾਰੀ ਸੰਮਤੀ ਗੁਰਦਾਸਪੁਰ ਤੇ ਹੀ ਬੰਦੇ ਲੈ ਲਏ। ਉੱਥੇ ਇਹ ਨਹੀਂ ਸੀ ਲੱਗਿਆ ਵੀ ਆਪਾਂ ਜੇਕਰ ਪੰਜਾਬ ਲੈਵਲ ਦੀ ਬਣਾ ਰਹੇ ਹਾਂ ਇੱਕ, ਹੈ ਨਾ, ਜਿਹੜਾ ਸਵਾਲ ਨਿਕਲ ਕੇ ਸਾਹਮਣੇ ਆ ਰਿਹਾ, ਤਾਂ ਪੰਜਾਬ ਲੈਵਲ ਦੇ ਵਿੱਚ ਹੀ ਜਿਹੜੀਆਂ ਨੇ ਉਹ ਪੋਸਟਾਂ ਜਿਹੜੀਆਂ ਕਿਤੇ ਨਾ ਕਿਤੇ ਦਿੱਤੀਆਂ ਜਾਣ ਤਾਂ ਕਿ ਪੰਜਾਬ ਤੋਂ ਸਾਡੇ ਨਾਲ ਲੋਕ ਜੁੜਨ।
ਨਹੀਂ ਨਹੀਂ, ਐਸਾ ਦੀ ਕੋਈ ਗੱਲ ਨਹੀਂ। ਸਾਡੀ ਜਿਹੜੀ ਸੰਮਤੀ ਹੈ ਪੂਰੇ ਪੰਜਾਬ ਲੈਵਲ ਦੀ ਹੈ। ਸਾਡੇ ਕੋਲ ਜਲੰਧਰ ਦੇ ਬੰਦੇ ਵੀ ਹੈਗੇ ਆ, ਚੰਡੀਗੜ੍ਹ ਦੇ ਬੰਦੇ ਵੀ ਹੈਗੇ ਆ, ਲੁਧਿਆਣੇ ਦੇ ਬੰਦੇ ਵੀ ਹੈਗੇ ਆ, ਅੰਮ੍ਰਿਤਸਰ ਦੇ ਵੀ ਹੈਗੇ ਆ, ਠੀਕ ਹੈ, ਔਰ ਮੁਕੇਰੀਆਂ ਦੇ, ਹੁਸ਼ਿਆਰਪੁਰ, ਤਕਰੀਬਨ ਸਾਰਿਆਂ ਦੇ ਬੰਦੇ ਹੈਗੇ। ਉਹ ਜਦੋਂ ਕਿਤੇ ਪੰਜਾਬ ਲੈਵਲ ਦੀ ਕਿਤੇ ਕੈਬਨਿਟ ਮੀਟਿੰਗ ਹੁੰਦੀ ਆ, ਉਹ ਕਈ ਵਾਰੀ ਇੱਥੇ ਨਹੀਂ ਕਰਦੇ, ਜਲੰਧਰ ਕਰ ਦਿੰਦੇ ਆ, ਠੀਕ ਆ, ਕਿਉਂਕਿ ਸੈਂਟਰ ਪਲੇਸ ਜਲੰਧਰ, ਉੱਥੇ ਮੀਟਿੰਗ ਸੱਦ ਲੈਂਦੇ ਆ, ਕਿਉਂਕਿ ਸਮਾਂ ਇੰਨਾ ਬਰਬਾਦ ਅਸੀਂ ਕਰਨਾ ਨਹੀਂ ਕਿਸੇ ਦਾ ਚਾਹੁੰਦੇ। ਜਦੋਂ ਪੰਜਾਬ ਲੈਵਲ ਦੀ ਮੀਟਿੰਗ ਆ, ਉਹ ਪੰਜਾਬ ਲੈਵਲ 'ਤੇ ਉਹਨਾਂ ਨਾਲ ਸੰਪਰਕ ਕਰਕੇ ਕੀਤੀ ਜਾਂਦੀ ਆ। ਉਹ ਇਹ ਕੋਈ ਜਿਹੜੀ ਪੰਜਾਬ ਦੀ ਜਿਹੜੀ ਤੁਸੀਂ ਕਹਿਣ ਡੇ ਵੀ ਚੇਅਰਮੈਨ ਗੁਰਦਾਸਪੁਰ ਦਾ ਹੋਵੇ, ਠੀਕ ਆ, ਨਫਰੀ ਜ਼ਿਆਦਾ ਇੱਧਰ ਆ, ਠੀਕ ਹੈ। ਗੁਰਦਾਸਪੁਰ ਇੱਕ ਮਹਾਸ਼ਾ ਬਰਾਦਰੀ ਦਾ ਗੜ੍ਹ ਹੈ, ਜਲੰਧਰ ਵੀ ਹੈਗਾ ਬਹੁਤ ਜ਼ਿਆਦਾ, ਲੁਧਿਆਣੇ ਵੀ ਹੈਗਾ। ਉਹ ਸਾਰੀ ਇੱਕ ਸਾਡੀ ਕੈਬਨਿਟ ਬਣੀ ਦੀ ਹੈ ਪੂਰੇ ਪੰਜਾਬ ਲੈਵਲ ਦੀ। ਉਹਦੇ ਚੌਧਰੀ ਯੁੱਧਵੀਰ ਸਿੰਘ ਪੰਜਾਬ ਦੇ ਪ੍ਰਧਾਨ ਨੇ, ਆਪਣੇ ਆਪਣੇ ਕੀ ਉਹਦਾ ਨਾਮ, ਅੰਮ੍ਰਿਤਸਰ ਤੋਂ ਵੀ ਸਾਡੇ ਬੰਦੇ ਹੈਗੇ ਨੇ, ਫਰੀਦਕੋਟ ਤੋਂ ਵੀ ਹੈਗੇ ਨੇ। ਇਹ ਮਹਾਸ਼ਾ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਦੇ ਨਾਲ ਨਾਲ ਉਹ ਸਾਡੀ ਕਾਫੀ ਉਹਦੇ ਨਾਲ ਅਟੈਚਮੈਂਟ ਹੈਗੀ ਆ। ਉਧਰੋਂ ਮਹਾਸ਼ਾ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਤੇ ਉਧਰੋਂ ਨਾਭਾ ਸੰਮਤੀ, ਉਹਦੇ ਨਾਲ ਬੜਾ ਵਧੀਆ ਇੱਕ ਸੁਮੇਲ ਆ ਸਾਡਾ ਉਹਨਾਂ ਦਾ ਬਣਿਆ ਦਾ, ਤਾਂ ਕਿ ਇਹਨਾਂ ਦੇ ਸੰਮਤੀ ਨੂੰ ਵਧੀਆ ਤਰੀਕੇ ਨਾਲ, ਮੇਵਾ ਨੂੰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਤੇ ਉਹ ਅਸੀਂ ਕੰਮ ਕਰਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਲਿੰਕ ਜਿਹਦੇ ਕਿ ਲੁਧਿਆਣੇ ਦਾ ਉਹਦਾ ਗੁਰਦਾਸਪੁਰ ਨਾਲ ਜ਼ਰੂਰ ਹੈਗਾ, ਜੇ ਕੋਈ ਚੰਡੀਗੜ੍ਹ ਹੈਗਾ ਉਹ ਵੀ ਗੁਰਦਾਸਪੁਰ ਨਾਲ ਕਿਤੇ ਲਿੰਕ ਹੈਗਾ। ਐਸੀ ਗੱਲ ਕੋਈ ਨਹੀਂ, ਸਾਡੀ ਸੰਮਤੀ ਬਿਲਕੁਲ ਪੰਜਾਬ ਲੈਵਲ ਦੀ ਬਣਦੀ ਔਰ ਪੰਜਾਬ ਲੈਵਲ ਦੇ ਨੁਮਾਇੰਦੇ ਸਾਡੇ ਕੋਲ ਬਕਾਇਦਾ ਲਿਸਟ ਹੈਗੀ ਆ ਉਹਦਾ, ਹਰ ਬੰਦੇ ਦਾ, ਕਿਹੜਾ ਕਿਹੜੇ ਜ਼ਿਲ੍ਹੇ 'ਚੋਂ, ਕਿਹੜਾ ਕਿਹੜੇ ਜ਼ਿਲ੍ਹੇ।
ਠੀਕ ਹੈ। ਇੱਕ ਜਨਤਕ ਸਵਾਲ ਹੋਰ ਨਿਕਲ ਕੇ ਸਾਹਮਣੇ ਆਉਂਦਾ। ਜ਼ਿਆਦਾਤਰ ਕਹਿੰਦੇ ਵੀ ਜਦੋਂ ਵੀ ਸ਼ੋਭਾ ਯਾਤਰਾ ਹੁੰਦੀ ਹੈ ਤੇ ਬਹੁਤ ਵਾਰ ਜੁੱਧਵੀਰ ਹੋਣਾਂ ਨੇ ਕਿਹਾ ਕਿ ਇੱਕ ਹੱਲਾ ਜਿਹੜਾ ਆ ਉਹ ਇੱਕ ਮਹਾਸਿਆ ਦਾ ਮੱਕਾ ਮਦੀਨਾ ਆ।
ਹਾਂਜੀ ਹਾਂਜੀ।
ਤੇ ਕੁਝ ਮਹਾਸੇ ਇਹ ਵੀ ਸਵਾਲ ਕਰਦੇ ਆ ਵੀ ਜੇ ਮੱਕਾ ਮਦੀਨਾ ਆ ਤੇ ਫਿਰ ਉੱਥੋਂ ਦੇ ਮੰਦਿਰ ਦੀ ਡਿਵੈਲਪਮੈਂਟ ਕਿਉਂ ਨਹੀਂ ਹੋਈ?
ਦੇਖੋ ਜੀ, ਸਾਡੀ ਕਮਿਊਨਿਟੀ ਜਿਹੜੀ ਹੈਗੀ ਉਹ ਬਹੁਤੀ ਰਿਚ ਤੇ ਹੈ ਨਹੀਂ। ਮੈਂ ਕਿੰਨਾ ਕੁ ਫੰਡ ਦਿੰਦੇ ਹਾਂ ਆਪਾਂ, ਕਿੰਨਾ ਕੁ ਉੱਥੇ ਮੱਥਾ ਟੇਕਣ ਜਾਣ ਡਿਆ ਵੀ ਜ਼ਿਆਦਾ ਉੱਥੇ ਬੜਾ ਅਸੀਂ ਫੰਡ ਇਕੱਠਾ ਹੋਣ ਡਿਆ, ਸਿਰਫ ਸ਼ੋਭਾ ਯਾਤਰਾ ਦੇ ਵਿੱਚ ਇਕੱਠਾ ਹੋਣ ਡਿਆ ਨਾ। ਸਰਕਾਰੀ ਫੰਡ ਕੋ ਤੇ ਮੰਦਰ ਵਾਸਤੇ ਤਾਂ ਕੋਈ ਦਿੰਦਾ ਨਹੀਂ। ਠੀਕ ਹੈ, ਕਮਿਊਨਿਟੀ ਜਿਹੜੀ ਹੈ ਸਾਡੀ ਗਰੀਬ ਹੈ ਤੇ ਇਸ ਕਰਕੇ ਕੋਈ ਸਰਕਾਰੀ ਫੰਡ ਤੇ ਹੈ ਹੀ ਨਹੀਂ ਵੀ ਲੈ ਵੀ ਉਹਦੇ ਨਾਲ ਕਰੋੜ ਰੁਪਈਆ ਦੇ ਦਿੱਤਾ, ਸਰਕਾਰ ਤੇ ਦਬਾਅ ਪਾ ਕੇ ਲੈ ਲਿਆ, ਉਹ ਤੇ ਦਿੰਦੇ ਨਹੀਂ ਆ। 1 ਰੁਪਈਆ ਨਹੀਂ ਸਰਕਾਰ ਦਿੰਦੀ। ਠੀਕ ਆ, ਆਪਣੀ ਜਿੰਨੀ ਚੌਧਰੀ ਸਾਹਿਬ ਨੇ ਕਈ ਵਾਰੀ ਆਪਣੇ ਪੱਲਿਓਂ ਕਈ ਵਾਰ ਪੈਸੇ ਲਾ ਦਿੰਦੇ ਨੇ, ਠੀਕ ਹੈ ਨਾ।
ਪਰ ਮੈਂ ਤੁਹਾਡੀ ਗੱਲ ਟੋਕਣਾ ਚਾਹਾਂਗਾ ਵੀ ਗੁਰਦਾਸਪੁਰ ਦੇ ਵਿੱਚ ਹੀ ਪਿੰਡ ਗਾਂਧੀਆਂ 'ਚ ਮੈਂ ਵਿਜ਼ਿਟ ਕਰ ਚੁੱਕਾ। ਪਿੰਡ ਗਾਂਧੀਆਂ ਪਨਿਆੜ ਦੇ ਵਿੱਚ Guru Nabha Das Ji ਦਾ ਮੰਦਿਰ ਇੱਕ ਕਨਾਲ ਦੇ ਵਿੱਚ ਬਣਿਆ ਹੋਇਆ। ਉਸ ਮੰਦਿਰ ਨੂੰ ਤੇ ਤੁਸੀਂ ਆਪਣੇ ਹੱਲੇ ਵਾਲੇ ਮੰਦਿਰ ਨੂੰ ਦੇਖੋਗੇ ਜਾ ਕੇ, ਤੇ ਜੋ ਮੈਂ ਦੇਖਿਆ ਜਾਂ ਵਿਜ਼ਿਟ ਕੀਤਾ ਜਾਂ ਲੋਕਾਂ ਨੇ ਜੋ ਉਹਦੇ ਤੇ ਗੱਲਬਾਤ ਕੀਤੀ, ਉੱਥੋਂ ਹੀ ਇਹ ਸਵਾਲ ਨਿਕਲ ਕੇ ਸਾਹਮਣੇ ਆਇਆ ਕਿ ਜ਼ਮੀਨ ਅਸਮਾਨ ਦਾ ਫਰਕ ਆ। ਉਹਨਾਂ ਨੂੰ ਕਿਹੜੀ ਕੋਈ ਮਤਲਬ ਕਰੋੜ ਰੁਪਏ ਦੀ ਗ੍ਰਾਂਟ ਆਈ ਜਾਂ ਉਹਨਾਂ ਦੇ ਵਿੱਚ ਕੋਈ ਜ਼ਿਆਦਾ ਅਮੀਰ ਮਹਾਸੇ ਰਲ ਗਏ ਜਿਹੜੇ ਕਿ ਉੱਥੇ ਜ਼ਿਆਦਾ ਪੈਸਾ ਲਾਤਾ ਜਾਂ ਇੱਥੇ ਨਹੀਂ ਲੱਗਿਆ?
ਦੇਖੋ, ਕਈ ਵਾਰੀ ਹੁੰਦਾ, ਦੇਖੋ ਯਾਰ, ਮੈਂ ਜਗ੍ਹਾ ਲਈ ਆ, ਠੀਕ ਹੈ, ਮੈਂ ਮੁੱਲ ਲਈ ਆ, ਤੇ ਜੇ ਮੈਨੂੰ ਕਿਤੇ ਪਿੰਡ ਵਿੱਚ ਜਗ੍ਹਾ, ਇਹੀ ਜਗ੍ਹਾ ਮੈਨੂੰ ਮੈਂ ਕਨਾਲ ਵੀ ਲੈ ਸਕਦਾ, 2 ਕਨਾਲ ਵੀ ਲੈ ਸਕਦਾ, 3 ਕਨਾਲ ਵੀ ਲੈ ਸਕਦਾ ਸੀ, ਠੀਕ ਹੈ ਨਾ। ਤੇ ਜੇ ਇੱਥੋਂ ਤਾਂ ਮੈਨੂੰ ਕਿੰਨਾ ਖਰਚ ਕਰਨਾ ਪਿਆ, ਜੇ ਪਿੰਡ 'ਚ ਲੈਣਾ ਪੈਂਦਾ ਫਿਰ ਸਸਤਾ ਪੈ ਜਾਣਾ ਸੀ ਮੈਨੂੰ। ਤਾਂ ਪਿੰਡਾਂ ਵਿੱਚ ਕਈ ਵਾਰੀ ਓਪਰਚੁਨਿਟੀ ਹੁੰਦੀ, ਜਗ੍ਹਾ ਤੁਹਾਨੂੰ ਵੱਧ ਮਿਲ ਜਾਂਦੀ ਉੱਥੇ, ਉਹ ਬਾਬਾ ਜੀ ਨੇ ਉੱਥੇ ਵੱਧ ਦੇ ਦਿੰਦੇ ਆ ਕਿਤੇ ਥੋੜ੍ਹੀ। ਦੇਖੋ, ਸਾਡੀ ਜਿਹੜੀ ਆ ਹੱਲਾ ਚਾਹੀਦੀ ਜਿਹੜਾ ਮੰਦਰ ਆ ਨਾ, ਇੱਕ ਸਾਡੀ ਯੂਨੀਵਰਸਿਟੀ ਆ। ਇੱਥੋਂ ਲੀਡਰ ਪੈਦਾ ਹੁੰਦੇ ਨੇ, ਇੱਕ ਇੱਕ ਐਸੇ ਨੁਮਾਇੰਦੇ ਪੈਦਾ ਹੁੰਦੇ ਨੇ ਜਿਹੜੇ ਫੀਲਡ ਵਿੱਚ ਜਾ ਕੇ ਕੰਮ ਕਰਦੇ। ਜਿੰਨੀ ਪੰਜਾਬ ਦੇ ਵਿੱਚ Guru Nabha ਦਾਸ ਸਭਾਵਾਂ ਨੇ, ਉਹ ਉੱਥੋਂ ਨਹੀਂ ਪੈਦਾ ਹੋਈਆਂ। ਇਹ ਹੱਲੇ ਚਾਹੀਆਂ ਤੇ ਜਿੰਨੇ ਹੱਲੇ ਚਾਹੀਏ ਦੇ ਦਰਸ਼ਨ ਕਰ ਲਏ, ਮੱਥਾ ਟੇਕ ਲਿਆ, ਉਹ ਜਾ ਕੇ ਆਪਣੇ ਵਿਸ਼ਾਲ ਕੰਮ ਕਰਦਾ, ਜਾ ਕੇ ਵਿਸ਼ਾਲ ਹਿਰਦਾ ਹੋ ਗਿਆ। 84 85 ਦੇ ਲਾਗੇ ਛਾਗੇ ਮੰਦਰ ਹੋ ਗਏ ਨੇ।
ਇੱਥੋਂ ਹੀ ਦੇਣ ਆ, ਇੱਥੋਂ ਇਹ ਹੱਲ ਜੀ ਇਹਦੀ ਦੇਣ ਆ ਜਿਹੜੀ ਐਡੇ ਵੱਡੇ ਮੰਦਰ ਪੈਦਾ ਹੋ ਰਹੇ ਨੇ, ਆਲੋਵਾਲ ਚ ਬਣ ਰਿਹਾ, ਪਤਾ ਨਹੀਂ ਕਿੱਥੇ ਕਿੱਥੇ। 84 85 ਦੇ ਰਿਪੋਰਟ ਮੈਨੂੰ ਪਤਾ ਲੱਗਾ ਵੀ 84 85 ਮੰਦਰ ਜਿਹੜੇ ਆ ਉਹ ਕਿਹਦੀ ਦੇਣ ਆ? ਉਹ ਹੱਲਾ ਚਾਹੀਦੀ ਮੰਦਰ ਦੀ ਦੇਣ ਆ, ਠੀਕ ਹੈ ਨਾ? ਕਈ ਕੋਈ ਜਗ੍ਹਾ ਛੋਟੀ ਹੁੰਦੀ ਆ, ਪਰ ਉਹਦੇ ਵਿੱਚ ਤਾਕਤ ਇੰਨੀ ਹੁੰਦੀ ਆ ਵੀ ਫੈਲਾਅ ਬਹੁਤ ਜ਼ਿਆਦਾ ਹੋ ਜਾਂਦਾ। ਜਾਓ ਕਿਤੇ ਕੰਮ ਕਰੋ, ਜਿਹੜਾ ਉੱਥੇ ਆਸ਼ੀਰਵਾਦ ਪ੍ਰਾਪਤ ਕਰ ਲੈਂਦਾ, ਜਿਹੜਾ ਕੋਈ ਨੁਮਾਇੰਦਾ। ਦੇਖੋ, ਵੱਖਵਾਦੀ ਸੋਚ ਨਹੀਂ ਹੋਣੀ ਚਾਹੀਦੀ ਇਨਸਾਨ ਦੀ, ਠੀਕ ਹੈ ਨਾ? ਇਹ ਨਹੀਂ ਹੋਣਾ ਚਾਹੀਦਾ। ਬਰਾਦਰੀ ਨੂੰ ਗ੍ਰਾਫ ਉੱਚਾ ਚੁੱਕਣਾ ਚਾਹੀਦਾ, ਨਾ ਕਿ ਉਹਨੂੰ ਗਿਰਾਉਣਾ ਚਾਹੀਦਾ। ਬਿਲਕੁਲ। ਔਰ ਖਟਾਸ ਪੈਦਾ ਨਹੀਂ ਕਰਨੀ ਚਾਹੀਦੀ। ਆਪਣੇ ਭੈਣ ਭਰਾ ਨੇ ਸਾਰੇ।
ਜਿਹੜੀਆਂ ਸਾਡੀ ਕਮਿਊਨਿਟੀ ਦੇ ਵਿੱਚੋਂ ਹੀ ਜਾਂ ਸਾਡੇ ਹੀ ਲੋਕਾਂ ਦੇ ਵਿੱਚੋਂ ਕੁਝ ਐਸੇ ਸੱਜਣ ਜਿਹੜੇ ਆਪਣੇ ਆਪ 'ਚ ਇੱਕ ਨਾਮ ਰੱਖਦੇ ਨੇ ਸ਼ਹਿਰ ਦੇ ਵਿੱਚ, ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਜਦੋਂ ਕੋਈ ਸ਼ੋਭਾ ਯਾਤਰਾ ਦਾ ਆਯੋਜਨ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ ਆ, ਤੇ ਜੁੱਧ ਵੀਰ ਹੋਰੀ ਮੁੱਖ ਬੰਦੇ ਨੇ, ਇਹਨਾਂ ਨੇ ਕਦੀ ਉਹਨਾਂ ਨੂੰ ਫੋਨ ਕਰਕੇ ਕਦੀ ਮਤਲਬ ਨਿਯੋਤਾ ਤੱਕ ਨਹੀਂ ਦਿੱਤਾ ਵੀ ਤੁਸੀਂ ਆਓ ਜਾਂ ਸਾਡੇ ਨਾਲ ਕੋਈ ਮੀਟਿੰਗ ਕਰੋ। ਕਦੇ ਸਾਨੂੰ ਬੁਲਾਇਆ ਤੱਕ ਨਹੀਂ, ਕਦੇ ਫੋਨ ਤੱਕ ਨਹੀਂ ਕੀਤਾ।
ਦੇਖੋ, ਮੇਰੀ ਗੱਲ ਸੁਣੋ, ਮੈਂ ਆਪ ਕਈ ਵਾਰੀ ਸਾਨੂੰ ਉੱਥੇ ਜਾ ਕੇ ਮੀਟਿੰਗਾਂ ਮੈਂ ਆਪ ਰੱਖ ਲੈਣਾ ਤੇ ਮੈਨੂੰ ਕਈ ਵਾਰੀ ਫੋਨ ਆਉਂਦੇ, ਪ੍ਰਧਾਨ ਜੀ, ਮੀਟਿੰਗ ਰੱਖਣੀ ਆ, ਆ ਜਾਂਦੇ ਸੰਪਰਕ ਕਰਨੇ। ਜਦੋਂ ਜਿਹਨੂੰ ਚਾਅ ਹੁੰਦਾ ਨਾ, ਪ੍ਰੇਮ ਹੁੰਦਾ ਨਾ, ਉਹਨੂੰ ਮਤਲਬ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੁੰਦੀ। 7 ਅਪ੍ਰੈਲ ਦੀ ਸ਼ੋਭਾ ਯਾਤਰਾ ਸਾਡਾ ਫਰਜ਼ ਬਣਦਾ ਵਾ ਵੀ ਬਿਨਾਂ ਪੁੱਛਿਆਂ ਤੋਂ, ਬਿਨਾਂ ਨਿਯੋਤੇ ਤੋਂ ਸਾਨੂੰ ਉੱਥੇ ਸ਼ਾਮਲ ਹੋਣਾ ਚਾਹੀਦਾ। ਉਹਨਾਂ ਦੇ ਸ਼ਾਮਲ ਹੋਣ ਨਾਲ ਸਾਡਾ ਗ੍ਰਾਫ ਉੱਚਾ ਹੋ ਜਾਂਦਾ ਬਾਈ। ਸ਼ਖਸੀਅਤਾਂ ਉਹ ਜਿਹੀਆਂ ਜਿਹੜਾ ਬੰਦਾ ਕਹਿ ਰਿਹਾ ਵੀ ਮੈਨੂੰ ਉੱਥੇ ਸੱਦਿਆ ਨਹੀਂ, ਯਾਰ ਤੁਹਾਡਾ ਵੀ ਤਾਂ ਗੁਰੂ ਆ, ਇਕੱਲਾ ਚੌਧਰੀ ਸਾਹਿਬ ਦਾ ਥੋੜ੍ਹਾ, ਮੇਰਾ ਥੋੜ੍ਹਾ ਵਾ। ਤੁਹਾਡਾ ਫਰਜ਼ ਬਣਦਾ ਤੁਸੀਂ ਸ਼ਾਮਲ ਹੋ ਕੇ ਸ਼ੋਭਾ। ਜਦੋਂ ਦੇਖੋ ਲੱਖ ਰੁਪਈਆ ਹੁੰਦਾ ਨਾ, ਉਹ 'ਚੋਂ 1 ਰੁਪਈਆ ਘੱਟ ਹੋਏ ਤੇ ਬੈਂਕ ਲੱਖ ਰੁਪਈਆ ਨਹੀਂ ਕਰਦਾ, ਠੀਕ ਹੈ ਨਾ? ਜਦੋਂ ਇੱਕ ਜੀ ਵਿੱਚ ਲੱਗ ਜਾਂਦਾ ਤਾਂ ਲੱਖ ਫਿਰ ਸ਼ੁਰੂ ਹੋ ਜਾਂਦਾ। ਤੇ ਇਹੋ ਜਿਹੀ ਸ਼ਖਸੀਅਤਾਂ ਜਦੋਂ ਸ਼ਾਮਲ ਹੋ ਜਾਂਦਾ, ਫਿਰ ਸਾਡੀ ਬਰਾਦਰੀ ਦਾ ਗ੍ਰਾਫ ਉੱਚਾ ਜਾਂਦਾ। ਇਹ ਰੋਸ ਨਹੀਂ ਜ਼ਾਹਿਰ ਕਰਨਾ ਵੀ ਸਾਨੂੰ ਨਹੀਂ ਸੱਦਿਆ। ਆਪ ਆਓ ਯਾਰ, ਤੁਹਾਡਾ ਆਪਣਾ ਕੰਮ ਹੈ, ਆਪ ਆ ਕੇ ਕੰਮ ਕਰੋ। ਤੁਸੀਂ ਹੋ ਕੇ ਦੱਸੋ, ਪੁੱਛਣ ਦੀ ਲੋੜ ਥੋੜ੍ਹਾ ਹੁੰਦੀ ਆ। ਤੇ ਆਪ ਆ ਕੇ ਸ਼ਾਮਲ ਹੋ ਕੇ ਕੰਮ ਕਰੋ ਤੇ ਤਾਂ ਕਿ ਤੁਹਾਡੇ ਨਾਲ ਭਈ ਤੁਹਾਡੇ ਨਾਲ ਹੀ ਸਾਡੀ ਟੌਰ ਬਣਦੀ ਆ, ਮੇਰੇ ਇਕੱਲੇ ਨਾਲ ਥੋੜ੍ਹਾ ਬਣਨੀ ਆ, ਚੌਧਰੀ ਸਾਹਿਬ ਨਾਲ ਥੋੜ੍ਹਾ ਬਣਨੀ ਆ, ਸੰਗਤ ਨਾਲ ਬਣਨੀ ਆ। ਸੰਗਤ ਜਦੋਂ ਫੀਲਡ 'ਚ ਅਸੀਂ ਜਾਂਦੇ ਹਾਂ, ਬੜੀ 2-2 ਮਹੀਨੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ ਨਾ, ਤੇ ਸੰਗਤ ਪਹਿਲਾਂ ਹੀ ਸ਼ੁਰੂ ਕਰ ਦਿੰਦੀ ਵੀ ਸ਼ੋਭਾ ਯਾਤਰਾ ਆ ਗਈ, ਸ਼ੋਭਾ ਯਾਤਰਾ ਆ ਗਈ। ਇੱਕ ਐਸਾ ਮਾਨਸਿਕ ਗ੍ਰਾਫ ਉੱਚਾ ਚੁੱਕਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪੂਰੀ ਸਮੁੱਚੀ ਟੀਮ। ਇਹ ਨਹੀਂ ਵੀ ਹਰ ਬੰਦਾ, ਇੱਕ ਐਸੀ ਸ਼ਕਤੀ ਮਿਲੀ ਹੈ ਕਿ ਐਸਾ ਪਲੇਟਫਾਰਮ ਮਿਲਿਆ ਦਾ, ਇਹਦੇ ਨਾਲ ਆਪਾਂ ਮੰਨ ਲਓ ਸਾਡੀ ਬਰਾਦਰੀ ਦਾ ਗ੍ਰਾਫ ਉੱਚਾ ਹੋ ਰਿਹਾ ਔਰ ਇੱਕ ਮਾਨਸਿਕਤਾ ਦਾ ਲੈਵਲ ਵੀ ਉੱਚਾ ਹੋ ਰਿਹਾ। ਇੱਕ ਸਮਝ ਆ ਰਹੀ ਹੈ ਵੀ ਨਹੀਂ ਵੀ ਅਸੀਂ ਇੱਕ ਮਹਾਸ਼ਾ ਬਰਾਦਰੀ ਵੱਡੀ ਤਾਦਾਦ ਪਿੰਡਾਂ ਦੇ ਪਿੰਡ ਅਸੀਂ ਭਰੇ ਹਾਂ।
ਠੀਕ ਹੈ, ਦੂਜਿਆਂ ਦੇ ਅਸੀਂ ਟੌਰ ਬਣਾ ਦਿੰਦੇ ਹਾਂ। ਜਿੱਥੇ ਸਾਡਾ ਕਾਫਲਾ ਜਾਂਦਾ, ਹਰ ਚੌਥਾ ਬੰਦਾ ਸਾਡੀ ਬਰਾਦਰੀ ਦਾ, ਠੀਕ ਆ, ਹਰ ਬੰਦਾ ਚੌਥਾ ਸਾਡਾ ਬਰਾਦਰੀ ਦਾ, ਅਸੀਂ ਉਹਨਾਂ ਦੀ ਟੌਰ ਬਣਾ ਦਿੰਦੇ ਹਾਂ। ਜਦੋਂ ਸਾਡੀ ਵਾਰੀ ਆਉਂਦੀ ਹੈ ਤੇ ਅਸੀਂ ਇਕੱਠੇ ਨਹੀਂ ਹੁੰਦੇ। ਸਾਨੂੰ ਇਕੱਠੇ ਹੋ ਕੇ ਤੇ ਤਾਕਤ ਦੱਸਣੀ ਚਾਹੀਦੀ ਆ। ਸ਼ੋਭਾ ਯਾਤਰਾ ਭਾਵੇਂ 10 ਕੱਢੀਏ, ਕੋਈ ਗੱਲ ਨਹੀਂ। ਜਿਹੜੀ 6 ਤਰੀਕ ਨੂੰ ਸ਼ੋਭਾ ਯਾਤਰਾ ਕੱਢੀ, ਉਹ ਵੀ ਆਪਣੇ ਭੈਣ ਭਰਾ ਨੇ, ਕੋਈ ਉਹ ਜਿਹੜੇ ਬਬਲੂ ਨੇ, ਰਵੀ ਹੋਣੀ, ਉਹ ਆਪਣੇ ਨੇ, ਬੜੇ ਵਧੀਆ ਬੰਦੇ ਨੇ, ਕੋਈ ਗੱਲ ਹੀ ਨਹੀਂ। ਵਿਚਾਰਧਾਰਾ ਦੀ ਲੜਾਈ ਹੋ ਸਕਦੀ ਆ। ਸ਼ੋਭਾ ਯਾਤਰਾ ਭਾਵੇਂ 10 ਕੱਢੀਏ, ਕੋਈ ਗੱਲ ਹੀ ਨਹੀਂ। ਜਦੋਂ ਇੱਕ ਕੱਢਾਂਗੇ ਨਾ ਵੱਡੇ ਪੱਧਰ ਤੇ, ਸਰਕਾਰ ਤੇ ਦੂਜੀਆਂ ਕਮਿਊਨਿਟੀਆਂ ਨੂੰ ਪਤਾ ਲੱਗਾ ਕਿ ਵੀ ਇਹ ਬਹੁਤ ਵੱਡੀ ਤਾਦਾਦ ਵਿੱਚ ਇਹ ਲੋਕ ਰਹਿੰਦੇ, ਇੱਕ ਸੁਰ ਨਾਲ ਬੋਲਦੇ ਨੇ। ਜੇ ਤੇ ਅਸੀਂ ਵੇਖੋ ਆਪਣੀ ਐਵੇਂ ਮਤਲਬ ਆਪਾਂ ਬਰਾਦਰੀ ਦਾ ਵੀ ਇੱਕ ਕਿਸਮ ਦਾ ਜਿੱਦਾਂ ਨਾ ਮਜ਼ਾਕ ਜਿਹਾ ਬਣਾ ਕੇ ਬਹਿ ਜਾਂਦੇ ਨਾ, ਫਿਰ ਜਿਹੜੇ ਲੋਕ ਪਿੰਡਾਂ ਦੇ ਵਿੱਚ ਨੇ ਜਾਂ ਸ਼ਹਿਰਾਂ ਦੇ ਵਿੱਚ ਲੋਕ ਕੰਮ ਕਰਦੇ, ਦਿਹਾੜੀ ਧੱਪੇ ਵਾਲੇ ਲੋਕ ਨੇ, ਉਹ ਆ ਨਹੀਂ ਸਕਦੇ, ਪਰ ਉਹਨਾਂ ਦੇ ਸਾਨੂੰ ਸੁਝਾਅ ਆਉਂਦੇ ਨੇ, ਯਾਰ ਇੱਦਾਂ ਨਾ ਕਰੀਏ, ਰਲ ਮਿਲ ਕੇ ਕਰੀਏ, ਇੱਦਾਂ ਬਰਾਦਰੀ ਦਾ ਗਲਤ ਮੈਸੇਜ ਜਾਂਦਾ। ਠੀਕ ਆ, ਇਕੱਠੇ ਹੋ ਕੇ ਜਾਵਾਂਗੇ ਤੇ ਸਾਡੀ ਤਾਕਤ ਬਣੇਗੀ। ਸਰਕਾਰ ਨੂੰ ਇਹ ਰਿਪੋਰਟ ਮਿਲੇਗੀ ਵੀ ਇਹ ਭਾਈ ਇਹ ਇੱਕ ਸੁਰ ਨਾਲ ਬੋਲਦੇ ਨੇ। ਚੌਧਰੀ ਯੁੱਧਵੀਰ ਸਿੰਘ ਨੇ ਜੋ ਕਹਿ ਤਾ, ਉਹ ਕਹਿ ਤਾ। ਜੇ ਬਬਲੂ ਨੇ ਕਹਿ ਤਾ, ਉਹਨੇ ਇੱਕੋ ਇੱਕੋ ਦਿਮਾਗ ਰੱਖਦਾ ਵੀ ਬਬਲੂ ਨੇ ਵੀ ਉਹੀ ਗੱਲ ਕਹਿ ਤੀ, ਰੋਕੀ ਨੇ ਵੀ ਉਹੀ ਗੱਲ ਕਹਿ ਤੀ, ਲੇਖਰਾਜ ਨੇ ਵੀ ਉਹੀ ਗੱਲ ਕਹਿ ਤੀ ਤੇ ਚੇਅਰਮੈਨ ਸਾਹਿਬ ਨੇ, ਪ੍ਰੇਮਪਾਲ ਡਲੋਤਰਾ ਸਾਹਿਬ ਨੇ ਇੱਕੋ ਗੱਲ ਕਹਿ ਤੀ, ਇੱਕੋ ਸੁਰ ਨਾਲ ਗੱਲ ਕਰਦੇ ਨੇ। ਠੀਕ ਹੈ ਨਾ? ਇਹ ਇੱਕ ਸਪਿਰਿਟ ਹੋਣੀ ਚਾਹੀਦੀ ਹੈ, ਇਹ ਸਾਡੇ 'ਚ ਹੈਗੀ ਆ, ਪਰ ਥੋੜ੍ਹੀ ਜਿਹੀ ਮਿਸ ਅੰਡਰਸਟੈਂਡਿੰਗ ਉਹ ਆਪੇ ਸਾਰੇ ਦੂਰ ਕਰ ਲਾਂਗੇ। ਸਾਰੇ ਆਪਣੇ ਭੈਣ ਭਰਾ ਵੇ, ਉਹ ਕੋਈ ਦੂਜੇ ਨਹੀਂ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਨੂੰ ਇਹ ਦੱਸ ਦੇਣਾ ਚਾਹਾਂਗੇ ਵੀ ਅਸੀਂ ਇਕੱਠੇ ਹਾਂ, ਕੋਈ ਐਸਾ ਸਾਡੇ ਮਤਭੇਦ ਨਹੀਂ ਆ। ਇਹ ਤੇ ਚਲੋ ਬਾਬਾ ਜੀ ਦੀ ਕਿਰਪਾ ਹੈ ਕਿ ਐਸਾ ਚੱਕਰ ਚਲਾਉਣ ਡਿਆ। ਤੁਸੀਂ ਵੇਖ ਲਿਓ, ਸਾਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਗੁਰੂ ਨਾਭਾ ਦਾਸ ਦੀ ਐਸੀ ਵੱਡੀ ਸ਼ੋਭਾ ਯਾਤਰਾ ਅੱਜ ਤੱਕ ਨਹੀਂ ਕਿਤੇ ਨਿਕਲੀ। ਸ਼ੁਰੂਆਤ ਦੇ ਵਿੱਚ 300-300 ਟਰਾਲੀਆਂ ਹੋ ਜਾਂਦੀਆਂ ਸੀ, ਇੰਨੀ ਮਿਹਨਤ ਕੀਤੀ। ਫਿਰ ਬਾਊ ਸਤਪਾਲ ਜੀ ਹੁਣੀ ਕਹਿੰਦੇ ਵੀ ਯਾਰ ਐਡਾ ਵੱਡਾ ਕਾਫਲਾ ਆਇਆ, ਚਲੋ ਇੱਦਾਂ ਕਰੋ ਵੀ ਛੁੱਟੀ ਕਰਾਈਏ। ਉਹ ਸਾਡੇ ਸਰਕਾਰਾਂ ਦੇ ਜਿਹੜੇ ਉਸ ਟਾਈਮ ਦੇ ਨੁਮਾਇੰਦੇ ਸੀ, ਜਿਹੜੇ ਇਸ ਟਾਈਮ ਵੀ ਹੈਗੇ ਨੇ, ਬੜੇ ਉਹਨਾਂ ਦਾ ਧੰਨਵਾਦ ਆ, ਜਿਹਨੇ ਸਰਕਾਰਾਂ ਨੇ ਛੁੱਟੀ ਕਰਕੇ ਤੇ ਸਾਡੇ ਮਤਲਬ ਇੱਕ ਵਧੀਆ ਚਿਹਰਾ ਬਣਦਾ ਉਹਨਾਂ ਦਾ। ਚਲੋ ਵਧਾਈ ਆ ਉਹਨਾਂ ਨੂੰ, ਇਹ ਚੀਜ਼ ਦੇ ਹੱਕਦਾਰ ਵੀ ਹੈਗੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਪੱਧਰ ਆ, ਉਹ ਹੋਰ ਉੱਚਾ ਹੋਊਗਾ ਇਹਨਾਂ ਲੋਕਾਂ ਦੇ ਨਾਲ।
ਸਾਡੇ ਨਾਲ ਰਮੇਸ਼ ਕਾਲੀ ਜੀ ਜੁੜੇ ਹੋਏ ਨੇ। ਬਹੁਤ ਸਾਰੇ ਉਲਝੇ ਹੋਏ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕੀਤੀ, ਜਿਹੜੇ ਕਿ ਕੁਝ ਸਵਾਲ ਤੁਹਾਡੇ ਥਰੂ ਸਾਡੇ ਤੱਕ ਪਹੁੰਚੇ। ਗੱਲਬਾਤ ਤੋਂ ਇੱਕ ਹੀ ਗੱਲ ਸਮਝ ਆਈ ਕਿ ਅਜੇ ਸਾਨੂੰ ਜੁੜਨ ਦੀ ਲੋੜ ਆ, ਅਜੇ ਸਾਨੂੰ ਇੱਕ ਪਲੇਟਫਾਰਮ ਥੱਲੇ ਰਹਿ ਕੇ ਬਹੁਤ ਸਾਰੀਆਂ ਕਮਿਊਨਿਟੀਆਂ ਅੱਗੇ ਨਿਕਲ ਚੁੱਕੀਆਂ ਨੇ, ਸਾਡੀ ਕਮਿਊਨਿਟੀ ਪਿੱਛੇ ਰਹਿ ਰਹੀ ਹੈ ਤੇ ਸ਼ਾਇਦ ਕੁਝ ਐਸੇ ਵਜ੍ਹਾ ਕਰਕੇ ਹੀ ਕਿ ਅਸੀਂ ਇੱਕ ਪਲੇਟਫਾਰਮ ਥੱਲੇ ਨਹੀਂ ਗਏ। ਤੇ ਮੇਰੇ ਖਿਆਲ ਨਾਲ ਅਜੇ ਸਾਨੂੰ ਇੱਕ ਪਲੇਟਫਾਰਮ ਥੱਲੇ ਰਹਿਣ ਦੀ ਜ਼ਰੂਰਤ ਆ। ਬਾਕੀ ਜਾਂਦੇ ਜਾਂਦੇ ਅਸੀਂ ਰਮੇਸ਼ ਜੀ ਤੋਂ ਇੱਕ ਗੱਲ ਜ਼ਰੂਰ ਕਰ ਲਵਾਂਗੇ ਕਿ ਜਿਹੜਾ ਮੁੱਦਾ ਉੱਠਿਆ ਹੋਇਆ ਆ, ਇਸ ਮੁੱਦੇ ਨੂੰ ਸੁਲਝਾਉਣ ਦੇ ਲਈ ਤੁਸੀਂ ਆਪਣੀ ਰਾਏ ਕੀ ਦੇਣਾ ਚਾਹੋਗੇ?
ਦੇਖੋ, ਮੇਰੀ ਤੇ ਰਾਇ ਆ, ਉਹ ਸਮਝ ਗਏ, ਉਹਨਾਂ ਨੂੰ ਪਤਾ ਲੱਗ ਗਿਆ ਵੀ ਚਲੋ ਇਹ ਕੁਛ ਨਹੀਂ ਰੱਖਿਆ। ਦੇਖੋ, ਸਤਿਕਾਰਯੋਗ ਨੇ ਸਾਥੀ ਸਾਰੇ, ਔਰ ਮੈਨੂੰ ਪੂਰੀ 100% ਉਮੀਦ ਹੈ ਵੀ ਇਹ ਮਸਲਾ ਸਾਡਾ ਜਿਹੜਾ ਘਰੇਲੂ ਮਸਲਾ, ਸਾਡਾ ਆਪਣੇ ਭੈਣ ਭਰਾਵਾਂ ਦਾ ਮਸਲਾ ਹੈ, ਇਹ ਹੱਲ ਹੋ ਜਾਊਗਾ। ਅਸੀਂ ਆਉਣ ਵਾਲੇ ਸਮੇਂ ਸਾਡੇ ਜਿਹੜੇ ਸਾਡੇ ਨੁਮਾਇੰਦੇ, ਜਿਹੜੇ ਸਾਡੀ ਪੰਜਾਬ ਦੀ ਕਮੇਟੀ, ਉਹ ਜਦੋਜਹਿਦ ਕਰ ਰਹੀ ਹੈ, ਮਤਲਬ ਕੰਮ ਕਰ ਰਹੀ ਹੈ। ਸਾਡੇ ਜਿਹੜੇ ਬੁੱਧੀਜੀਵੀ ਲੋਕ ਉਹ ਵਿੱਚ ਪੈ ਕੇ ਇਸ ਨੂੰ ਮਤਲਬ ਸੋਲਵ ਕਰ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਇਹ ਬੜਾ ਵੱਡਾ ਖੁਸ਼ੀ ਦਾ ਸਾਨੂੰ ਇੱਕ ਮਾਹੌਲ ਮਿਲੂਗਾ, ਤਾਂ ਕਿ ਪਤਾ ਲੱਗ ਜੂਗਾ ਤਾਂ ਮਤਲਬ ਹਫ਼ਤੇ 10 ਦਿਨ ਦੇ ਵਿੱਚ ਤੋਂ ਪਹਿਲੇ ਪਹਿਲੇ ਹੀ ਪਤਾ ਲੱਗ ਜੂਗਾ ਵੀ ਇਹ ਕਮਿਊਨਿਟੀ ਜਿਹੜੀ ਇਕੱਠੀ ਆ। ਤੇ ਜੇ ਭਾਈ ਦੇਖੋ, ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਜੇ ਤੇ ਇਕੱਠੇ ਹੋ ਜਾਓਗੇ ਤੇ ਵਧੀਆ ਗੱਲ ਆ, ਤੇ ਜੇ ਨਹੀਂ ਹੋਗੇ ਭਾਈ ਫਿਰ ਬਰਾਦਰੀ ਦਾ ਨੁਕਸਾਨ ਹੋਣਾ, ਨੁਕਸਾਨ ਤੇ ਬਰਾਦਰੀ ਦਾ ਹੀ ਆ ਨਾ। ਤੁਹਾਡੇ ਤੋਂ ਬਗੈਰ ਸਾਡੀ ਵੀ ਗਤੀ ਨਹੀਂ ਆ ਤੇ ਬਰਾਦਰੀ ਤੋਂ ਬਗੈਰ ਵੀ ਸਾਡੀ ਗਤੀ ਨਹੀਂ ਆ, ਤਾਂ ਤੁਹਾਡੇ ਤੋਂ ਬਗੈਰ ਸਾਡੀ ਵੀ ਨਹੀਂ ਗਤੀ। ਇਸ ਇਕੱਠੇ ਕੰਮ ਕਰਾਂਗੇ ਤੇ ਫਿਰ ਵਧੀਆ ਹੋਊਗਾ, ਵੱਖ ਵੱਖ ਕਰਾਂਗੇ ਚਲੋ ਫਿਰ ਉਹਨਾਂ ਦੀ ਆਪਣੀ ਸੋਚ ਆ, ਆਪਣੀ ਮਾਨਸਿਕਤਾ ਨਾ। ਅਸੀਂ ਦੇਖੋ ਵਧੀਆ ਸੋਚ ਰੱਖਣੀ ਚਾਹੀਦੀ। ਜੇ ਗ੍ਰਾਫ ਉੱਚਾ ਚੁੱਕਣਾ ਤੇ ਬਜਾਏ ਇੱਧਰ ਉੱਧਰ ਕੰਮ ਕਰਨ ਦੀ ਬਜਾਏ ਕੰਮ ਕਰਕੇ ਦੱਸੀਏ ਬਰਾਦਰੀ ਨੂੰ, ਤਾਂ ਕਿ ਵਧੀਆ ਜਿਹੜੇ ਉਹ ਲੋਕ ਸਾਡੇ ਵੱਲ ਝਾਂਕ ਰਹੇ ਆ, ਯਾਰ ਇਹ ਲੀਡਰ ਬੰਦੇ ਨੇ, ਇਹ ਇਹਨਾਂ ਨੇ ਜੋ ਕਰਨਾ ਇਹਨਾਂ ਨੇ ਕਰਨਾ ਜਿਹੜਾ ਹੈ। ਤੇ ਜੇ ਅਸੀਂ ਆਪ ਇਹ ਉਲਝਣ ਹੋ ਕੇ ਬਹਿ ਜਾਂਗੇ ਤੇ ਫਿਰ ਉਹਨਾਂ ਲੋਕਾਂ ਦਾ ਕੀ ਪ੍ਰਭਾਵ, ਵਿਸ਼ਵਾਸ ਨਹੀਂ ਰਹੂਗਾ, ਸਾਡੀ ਬਰਾਦਰੀ ਦਾ ਮਨੋਬਲ ਟੁੱਟ ਜਾਊਗਾ ਆਉਣ ਵਾਲੇ ਸਮੇਂ 'ਚ। ਤੇ ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਵੀ ਆਉਣ ਵਾਲੇ ਸਮੇਂ 'ਚ ਇੱਕ ਬਰਾਦਰੀ ਨੂੰ ਉਹਨਾਂ ਦਾ ਮਨੋਬਲ ਉੱਚਾ ਹੋ ਜਾਊਗਾ ਜੇ ਅਸੀਂ ਇਕੱਠੇ ਹੋ ਜਾਂਗੇ।
ਬਿਲਕੁਲ ਬਿਲਕੁਲ।
ਠੀਕ ਹੈ, ਹੁਣ ਉੱਚਾ ਹੋ ਜਾਊਗਾ ਵਾਕਈ ਵੀ ਇਹ ਵਾਕਈ ਬੁੱਧੀਜੀਵੀ ਲੋਕ, ਉਹ ਵੀ ਬੁੱਧੀਜੀਵੀ ਲੋਕ ਨੇ, ਅਸੀਂ ਵੀ ਬੁੱਧੀਜੀਵੀ ਲੋਕ। ਇਹਨਾਂ ਨੇ ਵਧੀਆ ਕੰਮ ਕਰਕੇ ਤੇ ਇੱਕ ਸਬੂਤ ਦਿੱਤਾ ਕਿ ਵਾਕਈ ਵੀ ਜੇ ਕੋਈ ਮਾੜੀ ਮੋਟੀ ਖਟਾਸ ਹੈਗੀ ਉਹ ਦੂਰ ਹੋ ਗਈ ਹੈ ਤੇ ਸਾਰੀ ਬਰਾਦਰੀ ਇਹ 'ਚ ਬਹੁਤ ਵੱਡਾ ਜਿਹੜਾ ਇਹਦਾ ਖੁਸ਼ੀ ਦਾ ਮਾਹੌਲ ਬਣ ਜਾਣਾ ਜੇ ਦੋਨੇ ਆਪਾਂ ਕਮਿਊਨਿਟੀਆਂ ਆਪਣੀ ਜਿਹੜੀਆਂ ਸੰਸਥਾਵਾਂ ਇਕੱਠੀਆਂ ਹੋ ਜਾਣਗੀਆਂ ਤੇ ਇਹਦੇ ਨਾਲ ਸਾਡੀ ਬਰਾਦਰੀ ਦਾ ਇੱਕ ਵਧੀਆ ਮੈਸੇਜ ਜਾਣਾ, ਸਰਕਾਰ ਦੇ ਵੀ, ਦੂਜੀਆਂ ਕਮਿਊਨਿਟੀਆਂ ਨੂੰ ਵੀ ਜਾਣਾ ਵੀ ਵਾਕਈ ਵੀ ਇਹਨਾਂ ਦਾ ਜਿਹੜਾ ਬੁੱਧੀਜੀਵੀ ਲੋਕ ਵਿੱਚ ਜਿਹੜੇ ਪਏ ਨੇ ਕੰਮ ਕਰਨ ਵਾਲੇ, ਉਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਕੰਮ ਕਰਕੇ ਇਸ ਨੂੰ ਸੋਲਵ ਕਰ ਲਿਆ ਤੇ ਬਰਾਦਰੀ ਦਾ ਇਕੱਠ ਕਰਕੇ ਦੱਸ ਦਿੱਤਾ। ਤਾਂ ਅਸੀਂ ਚਾਹੁੰਦੇ ਹਾਂ ਆਉਣ ਵਾਲੀ ਸ਼ੋਭਾ ਯਾਤਰਾ ਇੱਕੋ ਹੀ ਕੱਢੀ ਜਾਏ, ਤਾਂ ਕਿ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਹੀ ਕਾਫਲਾ ਇਕੱਠੇ ਕਰ ਰਹੇ ਹਾਂ। ਬੜੀ ਤਕਨੀਕ ਨਾਲ ਕਈ ਜਿਹੜਾ ਕੰਮ ਉਹਨਾਂ ਕੋਲ ਦਿਮਾਗ ਹੈਗਾ ਉਹ ਸਾਡੇ ਕੋਲ ਹੈ ਨਹੀਂ, ਜਿਹੜਾ ਸਾਡੇ ਕੋਲ ਹੈਗਾ ਉਹਨਾਂ ਕੋਲ ਹੈ ਨਹੀਂ। ਉਹਨਾਂ ਕੋਲ ਜੋਸ਼ ਆ, ਠੀਕ ਆ? ਬਿਲਕੁਲ। ਤੇ ਸਾਡੇ ਕੋਲ ਹੋਸ਼ ਆ। ਬਿਲਕੁਲ। ਉਹ ਜੇ ਅਸੀਂ ਦੋਨਾਂ ਤਾਲਮੇਲ ਬਣਾ ਕੇ ਚੱਲਾਂਗੇ ਤੇ ਇਹ ਤਾਂ ਬਹੁਤ ਵੱਡਾ, ਅਸੀਂ ਅੱਗੇ ਗੱਲ ਲੰਘ ਜਾਂਗੇ। ਬਿਲਕੁਲ। ਤੇ ਇਹ ਮੇਰੀ ਤਾਂ ਇਹ ਸੁਝਾਅ ਹੈ ਵੀ ਬੇਨਤੀ ਹੈ ਵੀ ਜਿੰਨਾ ਦਾ ਮੇਰੀ ਵਿਵੇਕ ਦੀ ਤਾਕਤ ਕੰਮ ਕਰਦੀ ਹੈ, ਮੈਂ ਤੇ ਚਾਹੁੰਦਾ ਵੀ ਅਸੀਂ ਤੋੜਨ ਦੀ ਸਾਡੀ ਨੀਅਤ ਨਹੀਂ ਹੈਗੀ, ਜੋੜਨ ਦੀ ਹੈਗੀ ਆ। ਤੋ ਸਾਡੀ ਪੰਜਾਬ ਦੀ ਟੀਮ, ਲੇਖਰਾਜ ਜੀ, ਪ੍ਰੇਮ ਦਲੋਤਰਾ ਜੀ, ਮਹਿੰਦਰਪਾਲ ਕਲੋਤਰਾ ਜੀ, ਲੇਖਰਾਜ ਜੀ ਤੇ ਆਰ.ਕੇ. ਟਰੇਡਰ ਜੀ, ਆਪਣੇ ਕਮਾਂਡਰ ਸਾਹਿਬ ਜੀ, ਫਿਰ ਆਪਣੇ ਚੌਧਰੀ ਯੋਧਵੀਰ ਸਿੰਘ, ਰਾਜਕੁਮਾਰ ਕਲੋਤਰਾ ਜੀ, ਸਮੁੱਚੀ ਪ੍ਰੇਮਪਾਲ ਕਾਠਾ ਜੀ, ਆਪਣੇ ਮੰਡੀ ਤੋਂ ਜਿਹੜੇ ਕੇਵਲ ਕ੍ਰਿਸ਼ਨ ਜੀ, ਬੜੇ ਸੁਲਝੇ ਚੀਫ ਐਡਵਾਈਜ਼ਰ ਨੇ ਸਾਡੇ, ਉਹ ਥੋੜ੍ਹੇ ਗਰਮ ਸੁਭਾਅ ਦੇ, ਪਰ ਉਹ ਮਨ 'ਚ ਕੋਈ ਨਹੀਂ ਹੈਗਾ, ਉਹ ਸਿੱਧੀ ਗੱਲ ਕਹਿ ਦਿੰਦੇ ਆ। ਨਰਾਇਣ ਦਾਸ ਜੀ ਨੇ, ਥੋੜਾ ਰਾਮ ਜੀ ਨੇ ਔਜਲੇ ਤੋਂ, ਸਾਡੀ ਪੂਰੀ ਇੱਕ ਟੀਮ ਕੰਮ ਕਰਦੀ ਆ। ਅਸੀਂ ਇੱਕ ਬਹੁਤਾ ਸ਼ੋਸ਼ੇਬਾਜ਼ੀ ਨਹੀਂ ਕਰਦੇ ਵੀ ਯਾਰ ਅਸੀਂ ਮੀਡੀਆ ਵਿੱਚ ਆਈਏ। ਤਾਂ ਸਾਨੂੰ ਮਜਬੂਰਨ ਕਾਰਨ ਅੱਜ ਇੱਕ ਇਹ ਪਲੇਟਫਾਰਮ 'ਤੇ ਆਉਣਾ ਪਿਆ ਤੇ ਤਾਂ ਕਿ ਲੋਕਾਂ ਨੂੰ ਦੱਸਣਾ ਪਿਆ ਵੀ ਆਪਾਂ ਇਕੱਠੇ ਹੋ ਕੇ ਰਹੀਏ ਤਾਂ ਕਿ ਸਮਾਜ ਦਾ ਇੱਕ ਵਧੀਆ ਸਿਰਜਣਾ ਕਰ ਸਕੀਏ। ਬਹੁਤ ਬਰਾਦਰੀਆਂ ਗਾਂਹ ਲੰਘ ਗਈਆਂ, ਅਸੀਂ ਵੀ ਗਾਂਹ ਲੰਘਣ ਦੀ ਕੋਸ਼ਿਸ਼ ਕਰੀਏ। ਉਹ ਤੁਹਾਡੇ ਸਹਿਯੋਗ ਦੇ ਨਾਲ ਹੋਣਾ, ਜਨਤਾ ਦੇ ਸਹਿਯੋਗ ਦੇ ਨਾਲ ਹੋਣਾ, ਤਾਂ ਕਿ ਲੜਨ ਦੀ ਬਜਾਏ ਆਪਾਂ ਇੱਕੋ ਹੀ ਟਾਰਗੇਟ ਰੱਖੀਏ, ਅੱਗੇ ਵਧਣਾ, ਅੱਗੇ ਵਧਣਾ, ਬੱਚਿਆਂ ਨੂੰ ਪੜ੍ਹਾਈਏ ਤੇ ਵਧੀਆ ਕੰਮ ਕਰੀਏ।
ਬਿਲਕੁਲ ਜੀ, ਬਿਲਕੁਲ। ਲਾਸਟ ਤੇ ਬਹੁਤ ਸੋਹਣਾ ਮੈਸੇਜ ਕਿ ਬੱਚਿਆਂ ਨੂੰ ਪੜ੍ਹਾਈਏ, ਕਿਉਂਕਿ ਐਜੂਕੇਸ਼ਨ ਇੱਕ ਐਸਾ ਜ਼ਰੀਆ ਆ ਜਿਹਦੇ ਥਰੂ ਆਪਾਂ ਅੱਗੇ ਨਿਕਲ ਕੇ ਤੇ ਕਿਸੇ ਲੈਵਲ ਤੇ ਪਹੁੰਚ ਸਕਦੇ ਹਾਂ, ਕਿਉਂਕਿ ਜਦੋਂ ਅਸੀਂ ਐਜੂਕੇਟਡ ਹੋ ਜਾਂਦੇ ਹਾਂ ਤੇ ਸ਼ਾਇਦ ਸਾਡੀ ਜਿਹੜੀ ਹੈ ਗਰੀਬੀ ਦੀਆਂ ਜੰਜੀਰਾਂ ਵੀ ਖਤਮ ਹੋ ਜਾਂਦੀਆਂ ਨੇ, ਅਸੀਂ ਅਮੀਰ ਵੀ ਹੋ ਜਾਂਦੇ ਹਾਂ। ਅਮੀਰ ਪੈਸੇ ਤੋਂ ਨਹੀਂ, ਅਸੀਂ ਆਪਣੀ ਸੋਚ ਤੋਂ ਵੀ ਅਮੀਰ ਹੋ ਜਾਂਦੇ ਹਾਂ। ਸਾਡੇ ਨਾਲ ਰਮੇਸ਼ ਕਾਲੀ ਜੀ, ਜਿਨ੍ਹਾਂ ਨੇ ਇਸ ਗੁੱਥੀ ਨੂੰ ਸੁਲਝਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ, ਉਲਝੇ ਹੋਏ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ। End of the story, story of ਜੋ ਮੋਰਲ ਨਿਕਲਦਾ ਆ ਨਾ, ਉਹ ਇਹੀ ਨਿਕਲਦਾ ਆ ਕਿ ਸਾਨੂੰ ਇੱਕ ਹੋ ਕੇ ਰਹਿਣਾ ਪੈਣਾ, ਕਿਉਂਕਿ ਇੱਕ ਰਵਾਂਗੇ ਤਾਂ ਹੀ ਲੋਕਾਂ ਦੇ ਉੱਤੇ ਅਸੀਂ ਆਪਣੀ ਇੱਕ ਪਾਵਰ ਕਾਇਮ ਕਰ ਸਕਦੇ ਹਾਂ, ਤਾਂ ਹੀ ਅਸੀਂ ਲੋਕਾਂ ਦੀਆਂ ਜਿਹੜੀਆਂ ਨੇ ਗਤੀਵਿਧੀਆਂ ਤੋਂ ਜਾਣੂ ਹੋ ਸਕਦੇ ਹਾਂ, ਤਾਂ ਹੀ ਅਸੀਂ ਲੋਕਾਂ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਵਿਚਰ ਸਕਦੇ ਹਾਂ। ਮੈਂ ਤੁਹਾਡਾ ਆਪਣਾ ਧਰਮ ਜੀ, DPC Punjabi ਤੋਂ। ਵਧੀਆ ਲੱਗਾ ਤੇ ਸ਼ੇਅਰ ਕਰਿਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਕਿਸੇ ਅਗਲੇ ਪ੍ਰੋਗਰਾਮ 'ਚ ਜ਼ਰੂਰ ਮਿਲਦੇ ਹਾਂ। ਧੰਨਵਾਦ।